ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ ਕੀ ਹਾਲ ਚਾਲ ਨੇ? ਸੋ ਉਮੀਦ ਆ ਸਾਰੇ ਠੀਕ ਹੋਵੋਗੇ। ਤੇ ਯਾਰ ਹੁਣੀ ਉੱਪਰਲੇ ਕਮਰਿਆਂ ਦੇ ਵਿੱਚ ਆ ਤੇ ਇੱਧਰ ਜਸੇ ਜੱਟ ਦੀ ਸਫਾਰੀ ਆ, ਲੈਂਡ ਕਰੂਜ਼ਰ। ਤੇ ਅੱਜ ਆਊਗਾ ਜਸਮਨ ਵੀ। ਤੇ ਕੁਰਸੀਆਂ ਕੱਢੀਏ ਬਾਹਰ ਤੇ ਬਾਹਰ ਸਾਡੀਆਂ ਦੋਨੇ ਮਿਸ ਪੂਜਾ ਤੇ ਮਿਸ ਬੰਦਨਾ ਬਾਹਰ ਨੇ। ਐਕਟਰਾਂ ਪੂਰੀਆਂ ਤਿਆਰ ਬਰ ਤਿਆਰ ਆ, ਸਾਗ ਦੀ ਤਿਆਰੀ ਹੋ ਰਹੀ season ਦਾ ਪਹਿਲਾ ਸਾਗ ਮਹਾਰਾਜ ਦੀ ਕਿਰਪਾ ਦੇ ਨਾਲ ਸ਼ਾਮ ਨੂੰ ਮੂੰਹ ਦੇ ਵਿੱਚ ਪੈਣਾ ਆ। ਤੇ ਅੱਜ ਸਾਗ ਖਾਵਾਂਗੇ ਬੀਬੀ ਦੇ ਹੱਥ ਦਾ, ਬੀਬੀ ਮਤਲਬ ਕੱਟਦੀ ਆ ਤੇ ਮੰਮੀ ਸਾਡੀ ਬਣਾਉਂਦੀ ਆ। ਤੇ ਲਓ ਜੀ, ਅੱਗੇ ਚੁੰਨੀਆਂ ਚੰਨੀਆਂ ਖਿਲਾਰ ਕੇ ਦਾਤੀਆਂ ਗੜਾਸੇ ਤਿੱਖੇ ਕਰ ਲਏ ਆ। ਅੱਜ ਪੂਰਾ ਕਟੋ ਵੱਢ ਹੋਏਗੀ ਸਾਗਾਂ ਦੀ ਤੇ ਸਾਗ ਖਵਾਵਾਂਗੇ ਅੱਜ। ਆਜੋ ਜਿੰਨੇ ਜਿੰਨੇ ਸਾਡੀ ਬੀਬੀ ਦੇ ਹੱਥ ਦਾ ਸਾਗ ਖਾਣਾ ਤੇ ਸਾਡੀ ਮੰਮੀ ਦੇ ਹੱਥ ਦਾ। ਹੁਣ ਸਿਆਲਾਂ ਦੇ ਵਿੱਚ ਉੱਪਰ ਇਦਾਂ ਹੀ ਕੰਮ ਚੱਲਣਾ ਕਰਨਾ, ਚੁੱਲ੍ਹਾ ਭਖਿਆ ਹੀ ਰਹਿਣਾ ਕਰਨਾ। ਚੱਲ ਗਜਰੇਲਾ, ਚੱਲ ਸਾਗ। ਬੀਬੀ ਹੋਰ ਕੀ ਕੀ ਹੁੰਦੀ ਹੈ? ਕਿਹੜੀਆਂ ਕਿਹੜੀਆਂ ਸਿਆਲਾਂ ਦੀਆਂ ਸਬਜ਼ੀਆਂ ਹੁੰਦੀਆਂ ਆ?
ਹਾਂ ਸਬਜ਼ੀ
ਲਓ ਜੀ, ਲਓ ਜੀ।
ਸਗਮਲ ਮੂਲੀਆਂ ਗਾਜਰਾਂ ਗੋਭੀ ਇਹ ਇਹ ਸਬਜ਼ੀਆਂ ਸਭ ਕੁਛ ਹੁੰਦਾ, ਇਹ ਸਬਜ਼ੀਆਂ ਹੁੰਦੀਆਂ ਸਿਆਲ ਦੀਆਂ।
ਆਹਾ ਆਏ ਹਾਏ ਓਹੋ ਗੋਭੀ ਗਾਜਰਾਂ ਸ਼ਗਮਲ। ਸਤਿ ਸ੍ਰੀ ਅਕਾਲ ਬੁਲਾਓ ਪਹਿਲਾਂ ਤੇ ਆਪਣੇ ਚਾਹਣ ਵਾਲੇ ਰਾਮ ਰਾਮ ਸੱਬੇ ਬਾਈਆਂ ਤੇ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਰਾਮ ਰਾਮ ਸਤੇ ਬਾਗ ਨਾਮ।
ਸਤੇ ਬਾ
ਕੀ ਆ ਰਾਮ ਰਾਮ ਮੈਨੂੰ ਦੱਸ ਮੈਨੂੰ ਇਹ
ਕੀ ਗੱਲ ਰਾਮ ਰਾਮ ਸਭ ਦਾ ਆ।
ਹੇ।
ਕੀ?
ਵਾਹਿਗੁਰੂ ਵੀ ਸਭ ਦਾ ਆ ਤੇ ਰਾਮ ਵੀ ਸਭ ਦਾ ਆ।
ਸਭ ਦਾ ਮੈਨੂੰ ਪਤਾ ਆ ਮੈਨੂੰ ਪਤਾ ਸਭ ਦਾ ਹੀ ਆ ਇਹ
ਰਾਮ ਰਾਮ ਕਰਤਾ
ਤੇ ਫੇਰ ਜ਼ੋਰ
ਨਾਂ ਹੀ
ਰਾਮ
ਲੱਗਦਾ ਬੋਲਦਿਆਂ।
ਨਾਂ ਹੀ ਵੱਖਰੇ ਵੱਖਰੇ ਰੱਖਤੇ।
ਕੁੱਤਾ ਭੌਂਕ ਰਿਹਾ, ਕੁੱਤੇ ਦੀ ਵੀ ਸੁਣੋ ਰਾਮ ਰਾਮ ਕਰਤਾ ਸਭ ਜਗ ਫਿਰੈ
ਸੁਣਾਓ। ਸਭ ਜੱਗ ਫੇਰੇ ਰਾਮ ਨਾ
ਫੇਰ ਵੀ ਨਹੀਂ ਅਕਲ ਆਉਂਦੀ ਵੀ ਰਾਮ ਕਿਉਂ ਨਹੀਂ ਕਹਿਣਾ।
ਰਾਮ ਨ ਪਾਇਆ ਜਾਏ
ਜਾ। ਵਿੱਚੇ ਪੱਤੇ ਪੁੱਤੇ ਸਾਰੇ ਕੱਟਣੇ।
ਹੈ ਹੀ ਪੱਤੇ ਆ ਨਵਾਂ ਨਵਾਂ ਸਾਗ।
ਲਓ ਜੀ ਹੁਣ ਮੈਂ ਤੁਹਾਨੂੰ ਸਾਗ ਦੇ ਦਰਸ਼ਨ ਕਰਵਾਵਾਂ season ਦਾ ਪਹਿਲਾ
ਇਹਦੇ ਨਾਲ ਹੀ ਘਟਾਉਣਾ ਮੈਂ ਸਾਗ।
ਇਹ ਤੇ ਇਹ ਨਾਲ ਕੱਟ ਹੋਣਾ।
ਸਾਗ ਤੇ ਸਾਗ ਦੇ ਕਰੋ ਦਰਸ਼ਨ ਇਹ ਪੰਜਾਬੀਆਂ ਦੀ ਪਹਿਲੀ ਪਸੰਦ ਆ
ਕੱਟਣਾ ਕਿੱਦਾਂ ਨਹੀਂ
ਆ ਮੂਲੀਆਂ ਦੇ ਵਿੱਚੇ ਪਾਉਣੇ ਆ ਮੂਲੀਆਂ ਦਾ ਸਾਗ ਹੋ ਜਾਣਾ।
ਪਹਿਲੀ ਪਸੰਦ ਸਾਗ ਆ ਤੇ ਜਦੋਂ ਸਿਆਲ ਸ਼ੁਰੂ ਹੁੰਦਾ ਤੇ ਇਹਨਾਂ ਨੇ ਸਾਗ ਖਾ ਖਾ ਕੇ ਧੁਨੀਆਂ ਦੇ ਰੰਗ ਗ੍ਰੀਨ ਕਰ ਲੈਣੇ ਆ ਪਰ ਸਾਗ ਨਹੀਂ ਆ ਜਿਹੜੀ ਆ ਨਾ ਭਾਵਾਂ ਇਹਨੂੰ ਪਚੇ ਭਾਵਾਂ ਇਹਨੂੰ ਨਾ ਪਚੇ ਪਰ ਸਾਗ ਦੀ ਇੰਨੀ ਕਿ ਸ਼ੌਕੀਨ ਆ ਭਾਵਾਂ ਇਹਨੂੰ ਅਟੈਕ ਆ ਜੇ ਸਾਗ ਖਾ ਕੇ ਪਰ ਹਟੇਗੀ ਨਹੀਂ
ਹੂੰ। ਹਾਂ। ਗੱਲ ਤਾਂ ਇੰਨਾ ਇੰਨਾ ਕੁ ਖਾਂਦੇ ਹੁਣ।
ਅੱਜ ਵੀ ਭਾਈ ਨੂੰ ਆਵਾਜ਼ ਮਾਰੀ, ਉਹ ਭਾਈ ਇਹਦਾ ਤਰਾਹ ਹੀ ਨਿਕਲ ਜਾਂਦਾ ਵੀ ਇਹ ਬੇਬੇ ਬਾਜ ਕਿੱਦਾਂ ਮਾਰਦੀ, ਜਾਨ ਨਿਕਲ ਜਾਂਦੀ, ਭਾਈ ਲੰਘ ਜਾਣਾ ਸਬਜ਼ੀ ਸਾਗ ਵਾਲਾ।
ਇਹਨੇ ਕਿਹਾ ਇਹਨੇ ਮ-
ਕੀ ਹੋਇਆ? ਅੱਜ? ਲੈ ਮੈਨੂੰ
ਉਹ ਭਾਈ ਨੂੰ ਕਿਹਾ ਨਹੀਂ ਸਾਹਮਣੇ ਸੁਣਿਆ ਨਹੀਂ ਕਹਿੰਦਾ ਇਹਨੂੰ ਬੇਬੇ ਨੂੰ ਸਮਝਾਇਆ ਕਰੋ।
ਮੈਂ ਭਾਈ ਮੈਂ ਸਾਰਿਆਂ ਭਾਈਆਂ ਨੂੰ ਬਾਜਾਂ ਮਾਰਨੀਆਂ ਏਦਾਂ ਹੀ।
ਇੰਨਾ ਚਲ
ਸਾਰਿਆਂ ਨੂੰ ਮਾਰਦੀਆਂ।
ਨਹੀਂ ਉਹਨਾਂ ਦੇ ਉਹਨਾਂ ਦੇ ਸਾਹ ਮੁੱਕ ਜਾਂਦੇ ਓਦਾਂ ਵੀ ਇਹਨੂੰ ਬੇਬੇ ਨੂੰ ਹੋ ਕੇ ਗਿਆ ਹੁਣ ਇਸ ਦੈਨ ਤਾਂ ਨਹੀਂ ਹੋ ਗਈ ਕਿਤੇ।
ਸਦੈਣ ਹੋ ਗਈ ਰਾਤ
ਸਾਹ ਸੁੱਕਦੇ ਉਹਨਾਂ ਦਾ ਸਾਹ ਸੁੱਕਦਾ। ਉਹ ਸਮਾਂ ਕਹਿੰਦਾ ਹੁਣ ਚੰਗਾ ਸਾਨੂੰ ਬੇਬੇ ਬਾਜਾਂ ਮਾਰਦੀ ਆ।
ਬਾਜਾਂ ਮਾ ਉਹ ਬੀਬੀ ਦੀਆਂ ਬਾਜਾਂ ਕਿਤੇ ਆਣੇ ਖਣੇ ਬੰਦੇ ਨੂੰ ਮਿਲਦੀਆਂ
ਹੈਂ? ਮੈਂ ਮੇਰੀਆਂ ਬਾਜਾਂ ਕਿਤੇ ਐਵੇਂ ਰੱਖੀਆਂ।
ਇਹਦੀਆਂ ਬਾਜਾਂ ਦੁਨੀਆ ਤੇ ਮਸ਼ਹੂਰ ਆ
ਮੇਰੀਆਂ ਮੇਰੀਆਂ ਬਾਜਾਂ ਮੁੱਲ ਪੈਂਦਾ ਬਾਜਾਂ ਦਾ।
ਮੁੱਲ ਕਹਿ ਮੇਰੀਆਂ ਗੱਲਾਂ ਦਾ ਵੀ ਮੁੱਲ ਪੈਂਦਾ
ਹਾਂ ਮੈਨੂੰ ਤਾਂ ਪੁੱਛਿਆ ਮੁੱਲ ਪੈਂਦਾ ਸਾਗ ਦਾ।
ਹਾਂ, ਮੈਂ ਸਾਰੀ ਦੁਨੀਆ ਤੇ ਖਿੱਲਰ ਗਈ ਹੈ ਤੈਨੂੰ ਕਦੇ ਪਤਾ
ਇਹਨੂੰ ਕੀ ਪਤਾ
ਵਾਹ ਲੜ ਗਈ ਏ ਬੜੀ ਵਡਿਆਈ।
ਨਹੀਂ ਲੱਗਾ। ਕਿੱਥੇ ਕਿੱਥੇ ਮੁਸਲਮਾਨ ਆ, ਉਹ ਵਿਚਾਰੇ ਮੁਸਲਮਾਨ ਆਹੀ ਕੌਣ?
ਆ ਤੇਰਾ ਪਾਕਿਸਤਾਨ ਦੇਖਦੇ ਕਹਿ
ਤਾਂ ਮੇਰਾ ਉਹ ਉਹ ਉੱਥੋਂ ਵੀ ਮੈਨੂੰ ਬੁੜੀ ਦੇ ਲਾ ਸੁਨੇਹੇ ਹੁੰਦੇ ਹੈ?
ਇਹ ਕੀ ਸੋਚਦੀ ਆ ਇਹ ਕੀ?
ਉਹ ਉਹ ਉਹਨਾਂ ਵਿਚਾਰਿਆਂ ਦੀਆਂ ਬੁੱਢੀਆਂ ਹੈ ਨਹੀਂ ਹੈ ਨਾ ਤਾਂ ਕਰਕੇ ਉਹ ਉਹਨਾਂ ਨੇ ਉਹ ਬੇਬੇ ਗੱਲ ਬੇਬੇ ਗੱਲ।
ਉਹ ਹਾਂ ਬੁੱਢੀਆ ਹੈ ਨੀ ਬੁੱਢੀਆ ਤੂੰ ਤੂੰ ਤਾਂ ਵਿਚੋਲੀ ਹੀ ਉਹਨਾਂ ਦੀ ਦੇਖ।
ਉਹਨਾਂ ਦੀ ਵਿਚਾਰੀਆਂ ਦੀ ਮਾਈਆਂ ਨਹੀਂ ਜੇ ਮਾਈਆਂ ਏਦਾਂ ਦੀ ਏਦਾਂ ਦੀ ਮਾਈ ਉਹਨਾਂ ਕੋਲ ਦੋ ਦਿਨ ਰਹਿ ਲਏ ਨਾ
ਨਹੀਂ ਨਾ ਨਾ
ਉਹ
ਉਹਨਾਂ ਕਹਿਣਾ
ਨਹੀਂ ਇਹ ਵਿਚੋਲੀ ਸੀ ਉਹਨਾਂ ਦੀ ਮਾਂ ਉਹਦੀਆਂ ਬੁੱਢੀਆਂ ਹੈ ਨਹੀਂ ਗਿਆ
ਆ ਦੇ।
ਹੈ ਨਹੀਂ ਤਾਂ ਹੀ ਵਿਚਾਰੇ ਕਹਿੰਦੇ ਆ ਉਹ ਤਾਂ ਹੀ ਕਹਿੰਦੇ ਬੇਬੇ ਬੜੀ ਚੰਗੀ ਬੜੀ ਚੰਗੀ ਆ, ਉਹ ਤਾਂ ਮੈਨੂੰ ਕੋ ਪੁੱਛੇ ਨਾ।
ਬੁੱਢੀਆਂ ਤੋਂ ਬਗੈਰ ਹੀ ਬੈਠੇ ਹੋ।
ਮੈਂ ਤਾਂ ਬਾਰ-ਬਾਰ ਕਹਿੰਦੀ ਵੀ ਮੈਨੂੰ ਪੁੱਛੋ ਆਣ ਕੇ
ਹਾਂ ਇਹਨੂੰ ਪਤਾ ਇਹਨੂੰ ਪਤਾ ਬੀਬੀ ਚੰਗੀ ਹੈ ਇਹ ਇਹ ਬਹੁਤ ਚੰਗੀ ਹੈ ਤੇ ਮੈਂ ਨਹੀਂ ਚੰਗੀ। ਤੂੰ ਕਿੱਦਾਂ ਚੰਗੀ ਹੈ ਦੱਸ ਮੈਨੂੰ ਕਿਹੜਾ ਪਾਸਾ ਤੇਰਾ ਚੰਗਾ?
ਮੈਂ ਮੈਂ ਚੰਗੀ ਆ ਸਾਰਾ ਦਿਨ ਸੇਵਾ ਕਰਦੀ ਤੇ ਧੱਕਾ ਖਾਣੀ ਮੈਂ ਚੰਗੀ ਆ।
ਹੈ
ਹੈ
ਦੇ ਲੈ ਤੇਰੀ ਬੀਬੀ ਇੰਨੀ ਸੇਵਾ ਕਰਦੀ ਸਵੇਰੇ ਰੋਟੀ।
ਕਦੀ ਕਿਹਾ
ਤਾਂ ਦੇਣੀ ਵੀ ਪੁੰਨ ਕਰਦਾ ਇਹਨੇ।
ਕੋਨੂੰ ਕੋਨੂੰ
ਹਾਂ ਜਰਾ
ਰੋਵਣਾ ਰੋਵਣਾ
ਘਿਓ ਦੇ ਵਿੱਚ ਪਾ ਕੇ ਤੈਨੂੰ ਤੈਨੂੰ ਤੇ ਕੋਈ ਸਬਜ਼ੀ ਸੁੱਕੀ ਨਾ ਦਵੇ।
ਹਾਂ ਦੇਖਾਂ।
ਆ ਆ ਸਾਗ ਦਾ ਪੁਆੜਾ ਕਿਉਂ ਆ
ਘਿਓ ਆ ਲੈ ਹੁਣ
ਮੈਂ
ਇਹੋ ਹੀ ਉੱਤੇ ਸਾਗ ਦਾ
ਧਨੀਆ ਸਾਗ
ਘਿਓ ਘੂ ਨਹੀਂ ਮੈਂ ਖਾਂਦੀ
ਇਹੀ ਆ ਮੱਖਣ ਪਾ ਕੇ ਪਾਇਆ ਮੱਖਣ ਪਾਇਆ ਐਦਾਂ ਹੋਣੀ ਆ ਤੇ ਮੁੜ ਕੇ ਬੀਪੀ ਵੱਧ ਜਾਂਦਾ ਹੈ।
ਹਾਂ ਤਿੰਨ ਨੇ ਤਿੰਨ ਦਿਨ ਨੇ ਦੁੱਧ ਨਹੀਂ ਪੀਤਾ ਤੇ ਸਾਡੀ ਜਾਨ ਮੁੱਠੀ ਚ ਆਈ ਰਹੀ।
ਕਹਿੰਦੇ ਨੇ ਮੈਂ ਵੀਹ ਦਿਨ ਨਹੀਂ ਪੀਤਾ।
20 ਦਿਨ ਨਹੀਂ ਪੀਤਾ ਇੱਥੇ ਤੂੰ
ਆਹੋ
ਇੰਨਾ ਕੁਫਰ ਇੰਨਾ ਕੁਫਰ
ਹੈਂ?
ਜੋ ਡਾਲਵਾਲ ਗਈ ਮੁੜ ਕੇ ਦੁੱਧ ਪੀਤਾ ਹੀ ਨਹੀਂ ਹਾਂ ਡਾਲਵਾਲ ਮੈਨੂੰ ਮੈਂ ਮੈਂ ਇੱਥੇ ਇੱਥੇ ਮਾੜਾ ਮੋਟਾ ਕਰਦੀ ਡਾਲਵਾਲ ਮੈਂ ਹੀ ਕਰਨਾ ਸੀ ਦੱਸ
ਡਾਲੋਵਾਲ ਨੇ ਤੇਰੇ ਨੇ ਸਿਆਪਾ ਕੀਤਾ ਹੀ ਤੇਰਾ ਤੈਨੂੰ ਮੈਂ ਦੱਸ ਦਿੰਦਾ। ਸਾਰਾ ਡਾਲੋਵਾਲ ਨੇ ਪੰਗੇ ਪਾਏ ਤੇਰੇ। ਜੇ ਤੂੰ ਡਾਲੋਵਾਲ ਨੇ ਤੇਰੇ ਤੋਂ ਕੰਮ ਕਰਾਇਆ ਰੱਜ ਕੇ ਸੁਣ ਲਾ।
ਉਹ ਜਾ ਕੰਮ ਉਹਦਾ ਆਪ ਬਥੇਰਾ ਕਰਦੀ ਆ
ਕਰਾਉਂਦੇ ਆ ਬਥੇਰਾ
ਚੱਲ ਸਾਡੇ ਸਾਗ ਛਿੱਲ ਇੱਥੇ ਜਿਹੜਾ ਕੰਮ ਕਰਨ ਵਾਲਾ ਕਰ ਚੱਲ ਹੋ ਜਾ ਸਿੱਧੀ।
ਕੰਮ
ਮੰਮੀ ਇਹਨੂੰ ਦੇ ਗੜਾਸਾ ਗੜੂਸਾ ਕਰਦ ਵੀ ਨਹੀਂ ਦੇਣੀ ਇਹਨੂੰ।
ਇਹ ਗੜਾਸੇ ਨਾਲ ਨਹੀਂ ਕੱਟਣਾ ਆਪਾਂ ਆਹ ਦਾਤੀ ਨਾਲ ਕਟਾਉਣਾ ਹੈ
ਕਰ ਦੇਣਾ ਛਿਲਦੀ ਆ ਇਹਦੇ ਨਾਲ ਵੀ ਮੇਰੇ ਤੋਂ ਕੱਟ ਮੇਰਾ ਮੈਂ ਹੱਥ ਵਢਾਉਣਾ ਮੇਰਾ।
ਦਾਤੀ ਨਾਲ ਘਟਾਉਣਾ ਧੱਕੇ ਨਾਲ ਘਟਾਉਣਾ।
ਮੈਂ ਸਹੀ ਸਹੀ ਕੱਟ ਲੈਣਾ ਇਹਦੇ ਨਾਲ ਹੀ।
ਤੇ ਸਿੱਖਿਆ ਕੀ ਆ? ਹੱਥ ਵਢਾਉਣਾ ਚੱਜ ਕੀ ਸਿੱਖਿਆ ਸਾਰੀ ਉਮਰ ਉਮਰ ਲੰਘਾਤੀ ਸਾਰੀ।
ਓਹੋ।
ਨਹੀਂ ਉਹ ਵੀ ਹੁਣ ਥੱਲੇ ਬੈਠੇ ਮੰਜੇ ਤੇ ਨਹੀਂ ਨਾ ਮੈਂ ਬ- ਵੱਢ ਹੁੰਦਾ ਨਾ। ਆ ਤੂੰ ਤੂੰ ਹੀ ਸਿੱਖਿਆ ਮੈਂ ਤਾਂ ਸਿੱਖਿਆ ਕੱਖ ਨੀ ਗਾ ਤੂੰ ਤੂੰ ਵੱਢ ਦੇ।
ਤੇ ਥੱਲੇ ਬਿਠਾ ਦਾਂਗੀ ਮੈਂ ਤਾਂ ਸਾਰਾ ਕੁਝ ਸਿੱਖਿਆ। ਵਢਾਉਣਾ ਤੇਰੇ ਕੋਲੋਂ ਆ ਬਸ।
ਕਿਉਂ ਮੈਂ ਤੇਰੀ ਮੁੱਲ ਲਈ ਆ ਖਰੀਦੀ ਆ? ਮੇਰੇ ਤੋਂ ਵਢਾਉਣਾ ਆ ਤੈਨੂੰ ਦੱਸਾਂ ਮੈਂ। ਹੈ? ਮੇਰੇ ਤੋਂ ਵਢਾਉਣਾ ਇਹਦੇ ਆਹ ਦੇਖ ਤਾਂ ਸਹੀ।
ਵੀ ਬਦਮਾਸ਼ੀਆਂ ਚਲਾਉਂਦੀ ਆ। ਹੈਂ?
ਇਹ ਆਪਣੀਆਂ ਹੀ ਚਲਾਉਂਦੀ ਹੈ ਸਾਡੀ ਕੋਈ ਨਹੀਂ ਚੱਲਦੀ ਇੱਥੇ।
ਨਹੀਂ ਚੱਲਣ ਦੇਣੀ।
ਨਹੀਂ ਚੱਲਣ ਦੇਣੀ ਕਹਿੰਦੀ।
ਨਹੀਂ
ਕੰਦ ਫੜਾ ਉਰੇ ਮੇਰੀ ਵੱਲ
ਕਰ। ਬੱਲੇ ਬੀਬੀ।
ਆ ਆ ਗੜਾਸੇ ਨਾਲ ਸਾਗ ਕੱਟਣਾ ਕਿ ਨਹੀਂ ਨਹੀਂ ਕੱਟਣਾ।
ਨਹੀਂ ਕੱਟਣਾ ਮੈਂ। ਤੂੰ ਲਾ ਜ਼ੋਰ ਜਿਹੜਾ ਲਾਉਣਾ ਮੈਂ ਨਹੀਂ ਕੱਟਣਾ।
ਸਾਗ ਕਰਦਾ ਨਾ ਕੱਟੇ ਜਾਂਦੇ ਆ
ਮੈਂ ਨਹੀਂ ਕੱਟਣਾ ਮੈਂ ਨਹੀਂ ਕੱਟਣਾ।
ਨਹੀਂ ਸਾਗ ਕਰ ਦੇਣਾ ਕੱਟੇ ਜਾਂਦੇ ਆ।
ਆਹੋ ਅੱਗੇ ਕੱਟਦੀ ਨਹੀਂ ਕੌ ਕੌ ਨਹੀਂ ਕੌਣ ਕੱਟਦਾ ਰਿਹਾ ਅੱਗੇ?
ਕਿੱਦਾਂ ਜ਼ੋਰ ਲਾ ਲਾ ਪੈਂਦੀ ਮੈਨੂੰ।
ਕੌਣ ਕੱਟਦਾ ਰਿਹਾ
ਕੱਟ ਦੇ ਕਟਾਉਣਾ ਹੈ, ਮੈਂ ਕਟਾਉਣੀ ਆ ਜ਼ੋਰ ਨਾਲ।
ਉਹ ਆ ਲੈ।
ਆ ਕਟਾ ਤੇ ਆ ਤੈਨੂੰ ਜ਼ੋਰ ਲਵਾਂ ਤੇਰਾ ਮੈਂ ਮੈਂ ਤੇ ਜ਼ੋਰ ਨਾ ਕਟਾ ਤਾਂ ਮੈਂ ਤਾਂ ਸੌ ਵਾਰ ਨਹੀਂ ਕੱਟਦੀ। ਤੂੰ ਜ਼ੋਰ ਦੱਸੇ ਮੈਨੂੰ ਤਾਂ।
ਆਹ।
ਜ਼ੋਰ ਨਾਲ ਕਟਾਉਣਾ ਆ ਦੇਖੀ ਸਹੀ ਤੂੰ ਆਪੇ ਹੀ ਆਪਣਾ ਕੱਟਣ।
ਮੈਂ ਜ਼ੋਰ ਜਾਰ ਨਹੀਂ ਕਿਸੇ ਦਾ ਦੇਖਦੀ ਦੋਖਦੀ ਓਏ ਪੂਰੀ ਬੱਟ ਕਹਿੰਦੇ ਕਿਹੜਾ ਮੇਰੀ ਵੱਲ
ਇਹ ਇਹ ਵੇਖੀ ਜਾ ਜਿਹਦੇ ਨਾਲ ਮਰਜ਼ੀ।
ਹਾਂ ਮੈਂ ਇੱਦਾਂ ਹੀ ਦੇਖਣਾ।
ਇਹ ਦੇਖਣਾ ਇੱਥੇ
ਮੈਂ ਇੱਦਾਂ ਹੀ ਦੇਖਣਾ ਮੈਂ ਇੱਦਾਂ ਹੀ ਦੇਖਣਾ।
ਆ, ਇੱਕ ਤੇ ਬੜੀ ਖੁਸ਼ੀ ਹੁੰਦੀ ਹੈ ਵੀ ਆਹ ਰੰਗ ਬੜਾ ਸੋਹਣਾ ਹੁਣ ਕਾਲਾ ਕਾਲਾ ਹੋਇਆ ਹੈ।
ਹਾਂ।
ਬੜਾ ਹੰਕਾਰ ਸੀ ਮੈਂ ਗੋਰੀ ਮੈਂ ਚਿੱਟੀ। ਆ ਹੁਣ ਸ਼ਕਲ ਦੇਖੀ ਆਪਣੀ?
ਕਰ ਕਰ ਦਿੱਤਾ ਕਾਲਾ। ਤੇਰੇ ਤੇਰੇ ਵਰਗੀ ਨੇ ਕਹਿ ਕਹਿ ਕੇ ਕਰ ਦਿੱਤਾ ਕਾਲਾ।
ਹੈ ਹੀ ਕਾਲਾ ਇਹ ਤੇ।
ਹਾਂ ਕਾਲਾ ਹੈਗਾ ਮੇਰਾ ਗੋਰਾ ਤੇਰੇ ਨਾਲੋਂ ਗੋਰਾ ਹੀ ਮੇਰਾ।
ਕਾਲਾ ਹੈਗਾ ਐਵੇਂ ਮੇਰੇ ਨਾਲ ਕਿਤੇ ਗੋਰਾ ਹੀ
ਤੇਰੇ ਨਾਲ ਗੋਰਾ ਨਹੀਂ ਬੀਬੀ ਦਾ ਰੰਗ ਬੜਾ ਗੋਰਾ ਸੀ ਹੁਣ
ਆਹੋ।
ਇਹ ਇਹਨੇ ਕਹਿ ਕਹਿ ਕੇ
ਪੱਕਾ ਹੋਇਆ ਥੋੜਾ ਜਿਹਾ।
ਹੰਕਾਰ ਨੇ
ਨਾ
ਇਹ
ਮਾਰਿਆ ਹੰਕਾਰ
ਇਹਨੇ ਇਹਨੇ ਕਹਿ ਕਹਿ ਕੇ ਮੇਰਾ ਰੰਗ ਕਾਲਾ ਕਰਿਆ।
ਅਸਲ 'ਚ ਨਾ
ਹੰਕਾਰ ਕੋਈ ਚੀਜ਼ ਛੱਡਦਾ? ਹੰਕਾਰ ਨਹੀਂ ਛੱਡਦਾ ਹੁੰਦਾ।
ਹੰਕਾਰ ਮੈਨੂੰ ਹੰਕਾਰ ਹੰਕਾਰ ਮੈਨੂੰ ਕੋਈ ਨਹੀਂ ਹੈ
ਹੰਕਾਰ ਉੱਥੇ ਲਿਆ ਕੇ ਦੱਸਦਾ ਜਿੱਥੇ ਕਿਸੇ ਨੇ
ਨਹੀਂ ਮੇਰੀ ਬੀਬੀ ਨੂੰ ਕਾਹਦਾ ਹੰਕਾਰ ਦੱਸਦੀ ਮੰਮੀ ਤੂੰ?
ਰੰਗ ਉਹ- ਉਹ- ਕਈ ਵਾਰੀ ਵੀਡੀਓ 'ਚ ਕਿਹਾ ਮੈਂ ਗੋਰੀ ਮੈਂ ਸੋਹਣੀ ਮੈਂ ਚਿੱਟੀ
ਨਹੀਂ ਮੈਨੂੰ ਕੋਈ ਹੰਕਾਰ ਨਹੀਂ ਰੰਗ ਮੇਰਾ ਅੱਗੇ ਸਾਫ ਬਥੇਰਾ ਸੀਗਾ ਮੇਰੇ ਤਾਂ ਕਦੀ ਮੇਰੇ ਤਾਂ ਕਦੀ ਫਿੰਸੀ ਨਹੀਂ ਨਿਕਲੀ ਮੈਨੂੰ
ਹਾਂ ਦੇ ਲਾ। ਆਏ ਹਾਏ ਮੇਰੇ ਤੇ ਕਦੇ ਫਿੰਸੀ ਨਹੀਂ ਨਿਕਲੀ।
ਬੜਾ ਸਾਫ਼ ਹੈ ਬੜਾ ਹੀ ਸਾਫ਼ ਹੈ ਕਿਤੇ ਸਾਫ਼
ਨਹੀਂ ਨਿਕਲੀ ਕਦੀ
ਹੈਂ?
ਨਹੀਂ ਉਦਣ ਕਹਿ ਤੇ ਦਿੱਤਾ ਸੀ ਤੂੰ ਕੈਨੇਡਾ ਦੀ ਜਾਣ ਵਾਲੀ ਸ਼ਕਲ ਆ ਤੇ ਉਹ ਉਹ ਉਦਣ ਦਾ ਹੀ ਰੰਗ ਕਾਲਾ ਹੋ ਗਿਆ। ਮੈਨੂੰ ਕਹਿੰਦੀ ਤੇ ਮੈਂ
ਦੇਖੀ ਕਿੱਦਾਂ ਨੋਟ ਕਰਦੀ ਆ? ਆਪਣੀ ਗੱਲ ਨੂੰ ਕਿੱਦਾਂ ਨੋਟ ਕਰਦੀ ਤੇ ਦੂਏ ਨੂੰ ਜੋ ਮਰਜ਼ੀ ਕਹਿੰਦੀ ਰਹੇ। ਆਪਣੀ ਗੱਲ ਨੂੰ ਕਿੱਦਾਂ ਨੋਟ ਕਰਦੀ ਹਾਂ?
ਮੈਂ ਏਦਾਂ ਦੀ ਗੱਲ ਕੀਤੀ ਨਹੀਂ ਕਦੇ। ਮੈਂ ਕੋ ਪਾਗਲ ਥੋੜੀ ਮੈਂ ਨਹੀਂ ਏਦਾਂ ਦੀਆਂ ਗੱਲਾਂ ਕਰਦੀ ਪਾਗਲ ਬੰਦੇ ਕਰਦੇ।
ਨਾ ਮੈਂ ਹੀ ਪਾਗਲ ਮੈਨੂੰ ਪਾਗਲ ਬਣਾਤਾ।
ਤੇ ਪਾਗਲ ਏਦਾਂ ਹੀ ਕਰਦੇ।
ਦੇਖ ਪਾਗਲ ਤੁਸੀਂ ਰਲ ਮਿਲ ਕੇ ਬਣਾਤਾ ਮੈਨੂੰ ਹਨਾ ਮੈਂ ਪਾਗਲ ਨਹੀਂ ਹੋ ਸਕਦੀ।
ਬੀਬੀ।
ਸੁਣਿਆ ਇਹ ਤੂੰ ਭੁਲਾ ਦੇ ਦਿਲ ਚੋਂ।
ਆ ਬੱਲੇ। ਦਿਲ ਚੋਂ ਭੁਲਾ ਦੇ।
ਪਾਗਲਾਂ ਵਾਲੀਆਂ
ਬੀਬੀ ਮੇਰੀ ਗੱਲ ਸੁਣ ਪਤਾ ਕੀ ਗੱਲ ਆ?
ਹਾਂ
ਇਹ ਚ- ਇਹ ਨਾ ਹੁਣ ਤੈਨੂੰ ਕਿਸੇ ਨਾ ਕਿਸੇ ਤਰੀਕੇ ਕੋਈ ਚੀਜ਼ ਕੋ ਖਾਣ ਚ ਕੋਈ ਇਦਾਂ ਦੀ ਚੀਜ਼ ਦਿੰਦੀ ਜਿਹਦੇ ਨਾਲ ਤੇਰਾ ਰੰਗ ਕਾਲਾ ਹੋਣ ਦਿਆ ਆ।
ਆਹੋ ਇਹ ਖਰੇ ਕੀ ਕੀ ਪਤਾ? ਮੈਂ ਤਾਂ ਜੋ ਮਿਲਦਾ ਮੈਂ ਖਾ ਲੈਂਦੀ ਹਾਂ ਕੋਈ ਗੱਲ ਨਹੀਂ।
ਮੈਨੂੰ ਵੀ ਇਦਾਂ ਪਰ ਪਰ ਮੈਂ ਕਿਹਾ ਥੋੜਾ ਜਿਹਾ ਇਹਦਾ ਨਾ ਪਰਹੇਜ਼ ਕਰਿਆ ਕਰ ਇਹ ਤੋਂ ਥੋੜੀ ਦੇਖ ਕੇ ਰੱਖਿਆ ਕਰ ਕੀ ਖਵਾਉਂਦੀ ਆ।
ਤੇ ਕਾ- ਕਾਹਦਾ ਪਰਹੇਜ਼ ਰੱਖਣਾ ਮੈਂ ਕਿਤੇ ਘਿਓ ਖਾਂਦੀ ਆ?
ਮਤਲਬ ਉਹ ਯਾਰ ਇਹਨੇ ਕੋਈ ਵਿੱਚ ਪਾਤਾ ਤੇ ਮੈਂ ਕਿੱਥੋਂ ਲੱਭਣਾ ਤੈਨੂੰ?
ਕੀ ਪਤਾ ਕੀ ਪਾਉਂਦੀ ਆ ਹੁਣ ਮਹਾਰਾਜ ਜਾਣੇ ਤੇ ਇਹੋ ਜਾਣੇ ਕੀ ਪਾਉਂਦੀ ਆ
ਆਹੋ ਹੁਣ ਸਾਗ ਲਿਆ ਕੇ ਰੱਖਤਾ ਅੱਗੇ।
ਹਾਂ
ਮੇਰੀ ਵੇਖ ਹਾਂ ਪਾਲਕ ਹੈ ਆਹ ਧਨੀਆ ਹੈ ਮੇਥੀ ਅਜੇ ਹੋਈ ਨਹੀਂ ਆ
ਆਏ ਹਾਏ ਦੇ ਸਜਾਇਆ ਕਿੰਨੇ ਵਧੀਆ ਤਰੀਕੇ ਨਾਲ। ਪਾਲਕ ਆ ਮੰਮੀ? ਉਹ ਪਾਲਕ ਉਹ ਧਨੀਆ ਆਏ ਹਾਏ ਹਾਏ।
ਧਨੀਆ ਕਿੱਥੋਂ ਲੈ ਆਈ ਨਿੱਕਾ ਨਿੱਕਾ?
ਆਪਣਾ ਵੱਢ ਕੇ ਲਿਆਈ ਆ।
ਆਪਣਾ ਤੇ ਤੇਰਾ ਤੇਰਾ ਕਿੱਥੋਂ ਹੋਇਆ? ਉਹ ਤਾਂ ਮੈਂ ਤਾਂ ਬਹੁਤ ਦਿੱਤਾ।
ਉਹ ਸਾਰਾ ਥੋੜਾ ਮਿੱਤਾ ਸੀ ਮਸ਼ੀਨ ਨੇ ਉਦਣ ਵਿੱਤਾ ਸੀ ਧਨੀਆ।
ਥੋੜਾ ਜਿਹਾ ਬੰਦੇ ਸੀ ਇਹਨੂੰ ਸਾਰਾ ਪਤਾ ਇਹਨੂੰ
ਤਾਂ ਥੋੜਾ ਬਿੰਦਾ ਸੀ ਬਾਕੀ
ਉੱਥੋਂ ਨਹੀਂ ਇੱਥੋਂ ਤੇਰੇ ਕੋਠੇ ਤੋਂ ਤਾਂ ਨਹੀਂ ਲਿਆ।
ਦੇਖ ਲੈ ਇਹਨੂੰ ਸਾਰਾ ਪਤਾ ਵੀ ਕਿੰਨੇ
ਕੋਠੇ ਤੇ ਵੀ ਹੋ ਗਿਆ।
ਆਹੋ ਉੱਥੇ ਵੀ ਹੋਇਆ ਮੈਂ ਦੇਖਿਆ।
ਉਹ ਮਾਰੇ ਨੇ
ਮੰਮੀ ਐਤਕੀਂ ਫੀਮ ਬੀਜਣੀ ਹੈ ਕੋਠੇ ਤੇ।
ਓਏ ਜੁੱਤੀਆਂ ਨਾ ਖਾ ਲਈਂ ਮੇਰੇ ਕੋਲੋਂ।
ਥੋੜੀ ਜੀ
ਦੇਖਿਆ? ਦੇਖਿਆ ਤੇਰੀ ਮਾਂ ਨੀ ਬੋਲੇ ਕੁਛ ਕਰਨ ਨਹੀਂ ਦਿੰਦੀ ਕਿਸੇ ਨੂੰ।
ਛਿੱਤਰਾਂ ਦਾ ਕੱਚਾ ਨਾ ਹੋਏ ਤੇ
ਮੇਰੀ ਗਾੜੀ ਬੋਲ ਕੇ ਦੱਸ ਕੇ ਤੈਨੂੰ ਦੱਸਾਂ ਮੈਂ।
ਉਹ ਕਹਿਣ ਕਿਹੜਿਆ ਮੈਂ ਕੁਸਕਣ ਕਿੱਦਾਂ ਨਹੀਂ ਆਇਆ?
ਕੀ ਕੀ ਕਹਿੰਦਾ?
ਪੁੱਛ ਲੈ।
ਕੀ ਕਹਿੰਦਾ ਓਏ?
ਮੈਂ ਕੋ ਮੈਂ ਕਿ ਇਹਨੂੰ ਪੁੱਛ ਲਾ।
ਕੀ ਕਹਿੰਦਾ?
ਇਹਨੂੰ ਪੁੱਛ।
ਕੀ ਕਹਿੰਦਾ?
ਤੈਨੂੰ ਦੱਸ ਕੇ ਗਾਲੀ ਪਾਉਣਾ ਮੈਂ।
ਆ ਲੈ।
ਅੱਛਾ ਗੱਲ ਤਾਂ ਮੈਂ ਕਈਆਂ ਤੇ ਪਈ ਆ। ਤੇਰੇ ਤੇਰੇ ਗਲ ਚ ਵੀ ਪਈ ਕੱਢ ਦੇਣਾ ਸੀ ਗਲ ਦੇ ਵਿੱਚੋਂ ਤੂੰ।
ਪਈ ਤੇਰੇ ਨਹੀਂ ਸਾਰਾ ਦਿਨ। ਹਾਂ ਸਵੇਰ ਦੀ ਜਾਨ ਖਾਧੀ ਮੇਰੀ ਇਹਨੇ
ਚੁੰਨੀ ਲਾ ਦੇ ਤੇ ਗਲ ਚ ਮੈਨੂੰ ਪਾ ਲਾ।
ਪਾਉਣੀ ਪੈਣੀ ਆ।
ਆਹੋ
ਮੈਂ ਕਿਹਾ ਮੈਂ ਕਿਹਾ ਥੋੜੀ ਜਿਹੀ ਫੀਮ ਬੀਜਾਂਗੇ ਇੱਥੇ।
ਹੈਂ?
ਮੈਂ ਕਿਹਾ ਫੀਮ ਬੀਜਾਂਗੇ ਥੋੜੀ ਜੀ ਪੋਸਟ
ਉਹ ਜਾ ਗਾ। ਰਾਤ ਨੂੰ ਕਿਤੇ ਦੇਖਿਆ ਮੈਂ ਤੈਨੂੰ ਦੱਸਾਂ ਉਹ ਡੋਡੇ ਦਾ ਪ- ਪ- ਭਾਈ ਸਿਆਣਾ ਜਿਹਾ ਆ ਮੋਟਾ ਆ। ਉਹ ਉਹ ਡੋਡੇ ਤੋੜ ਕੇ ਨਾ ਏਦਾਂ ਚੀਰਾ
ਹਾਂ, ਉਹ ਕੋਈ ਦੇਖਦੀ ਰਹਿੰਦੀ ਵੀਡੀਓ
ਬੀਬੀ ਮੰਮੀ ਇਹਨੂੰ ਸਾਰਾ ਪਤਾ ਉਹ ਪਤਾ ਟੀਵੀ ਕਿੱਡੀ ਦੂਰ ਆ ਕਮਰੇ ਚੋਂ।
ਦੇ ਕੇ ਨਾ
ਕਰਦੀ ਫੋਨ ਬੰਦ ਉਹ ਤਾਂ ਕਹਿੰਦੀ ਮੈਂ ਦਿਸਦਾ ਨਹੀਂ ਆ
ਕਿ ਕਿੰਨੀ ਦੂਰ ਟੀਵੀ ਆ ਇਹ ਰਾਤ ਨੂੰ 11 ਵਜੇ ਟੀਵੀ ਬੰਦ ਕਰਨ ਦਿੰਦੀ ਮੈਨੂੰ ਮੈਨੂੰ ਕਹਿੰਦੀ ਕਹਿੰਦੀ ਅਮਰ ਤੇ ਡੋਡੇ ਪੋਸਤ ਕਿੱਲਿਆਂ ਦੇ ਕਿੱਲੇ ਲੱਗੇ।
ਫੇਰ
ਹਾਂ ਤੈਨੂੰ ਦੱਸਦੀ ਆ ਨਾ ਉਹ ਨਾ ਡੋਡੇ ਉਹਨਾਂ ਨੇ ਵਿੱਚੋਂ ਫੁੱਲ ਚੋਂ ਕੱਢ ਕੇ ਦੱਸੇ ਫਿਰ ਚੀਰਾ ਦਿੱਤਾ।
ਇਹ ਕਿੱਥੋਂ? ਆ ਦੱਸਦੀ ਹੁਣ
ਜਿਹੜਾ ਲਾਲ ਫੁੱਲਾਂ ਵਾਲਾ ਤੇ ਉਹਦੀ ਕਾਲੀ ਖਸਖਸ
ਆ ਆ ਤੈਨੂੰ
ਆਹ, ਇੱਕ ਮਿੰਟ ਗੱਲ ਸੁਣ ਦੀ ਗੱਲ ਸੁਣ ਜਿਹੜਾ ਲਾਲ ਫੁੱਲਾਂ ਵਾਲਾ ਉਹ ਦੇਖ ਤੁਹਾਡੀ ਭੈਣ ਇਹਨੂੰ ਸਭ ਪਤਾ।
ਉਹਦੀ ਉਹਦੀ ਕਾਲੀ ਖਸਖਸ ਤੇ ਜਿਹੜਾ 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 ਚਿੱਟ ਮੈਂ ਅਸੀਂ ਦੇਖੇ ਆ ਨਾ ਵੀ
ਦੇਖਿਆ ਕਹਿੰਦੇ ਬੀਜੀਆਂ ਆ
ਜਿਹਦਾ ਕ- ਜਿਹਦਾ ਜਿਹਦਾ ਘਰ ਵਾਲਾ ਭੈਣ ਚ ਏਡਾ ਟੌਪ ਦਾ ਅਮਲੀ ਹੋਵੇ।
ਉਹ ਨਹੀਂ ਉਹ ਪਿੱਛੇ ਉਹ ਨਹੀਂ ਉਹ ਨਹੀਂ ਨਹੀਂ ਪਿੱਛੇ ਬੀਜਦੇ ਹੁੰਦੇ ਸੀ ਇਹਨੇ ਜਾਂਦੇ ਹੁੰਦੇ ਸੀ ਕਲੇਰਾਂ ਨੂੰ ਮੇਲਾ ਦੇਖਣ।
ਪਤਾ ਨਾ ਹੋਏ
ਹੈਂ।
ਅਸੀਂ ਕਣਕਾਂ ਦੇ ਵੀ ਉਹਨਾਂ ਨੇ ਕਣਕ 'ਚ ਬੀਜਿਆ ਹੁੰਦਾ ਸੀ।
ਤੂੰ ਛੱਡਿਆ ਕੁਛ ਨਹੀਂ ਬੀਬੀ ਓਦਾਂ ਮੈਂ ਤੈਨੂੰ ਦੱਸਾਂ ਸਾਰੀ ਦੁਨੀਆ ਦਾ ਲੇਖਾ ਜੋਖਾ ਹੀ ਤੇਰੇ ਕੋ
ਚਿੱਟੇ ਫੁੱਲਾਂ ਵਾਲਾ
ਪਾਪੇ ਦਾ ਤਾਂ ਨਾਂ ਹੀ ਆ ਆਪ ਬਥੇਰੀ ਖਾਂਦੀ ਜੇ
ਉਹ ਜਾ ਗਾ
ਇਹ ਮੇਰੇ ਹਿਸਾਬ ਨਾਲ ਭਾਪੇ ਦਾ ਨਾਂ ਇੰਨੇ ਬਦਨਾਮ ਕੀਤਾ ਖਾਂਦੀ ਇਹ ਆਪ ਸੀਗੀ।
ਐਵੇਂ ਤਾਂ ਨਹੀਂ ਆਪ ਖਾਂਦੀ ਮੈਨੂੰ ਦੱਸਿਆ ਦੱਸਿਆ ਮੈਨੂੰ ਸਾਰਿਆਂ ਨੇ।
ਆਹ ਮੰਮੀ ਕਹਿੰਦੀ ਆ ਮੰਮੀ ਕਹਿੰਦੀ।
ਮੈਂ ਖਾਂਦੀ ਮੈਂ ਖਾਂਦੀ। ਤੂੰ ਵੀ ਦੇਖ ਲੈ ਖਾ ਕੇ।
ਮੈਂ ਨਹੀਂ ਖਾਂਦੀ ਮੈਂ ਕੋਈ ਏਦਾਂ ਦੀ ਥੋੜੀ ਆ ਵੀ
ਦਿੰਦਾ ਹੁਣ ਦਿੰਦਾ ਹੋਣਾ ਜ਼ਰੂਰ ਤੇਰਾ ਮੁੰਡਾ ਤੈਨੂੰ ਦਿੰਦਾ ਹੋਣਾ ਤਦੇ ਕਹਿੰਦੀ ਆ।
ਮੈਂ ਕਦੀ ਨਹੀਂ ਖਾਂਦੀ
ਜ਼ਰੂਰ ਜ਼ਰੂਰ ਗੋਏ ਤਦੇ ਤਦੇ ਆਏ ਤਦੇ ਲੱਠੇ ਚੜ੍ਹਦੀ ਆ।
ਲੱਠੇ ਮੈਂ ਚੜ੍ਹੀ ਆ ਕਿ ਇੱਧਰ ਆ ਇੱਧਰ ਖਾਧੀ ਆ?
ਮੈਂ ਤਾਂ ਮੈਂ ਕਿੱਥੋਂ ਚੜ੍ਹੀ ਮੈਂ ਤਾਂ ਉੱਥੇ ਦੀ ਕਿੱਥੇ ਹੀ ਆ। ਤੂੰ ਚੜ੍ਹਦੀ ਲੱਠੇ ਦੀ ਆਈ ਕਹਿੰਦੀ
ਉੱਥੇ ਕਿੱਥੇ ਚੰਗੀ 100 ਤੇ 4
ਬੀਬੀ
ਮੈਂ ਕਾਬੂ ਨਹੀਂ ਹੋਣਾ ਤੇਰੇ
ਸਾਲ ਦੀ ਹੋ ਕੇ ਕਿੱਦਾਂ ਲੱਠੇ ਚੜਦੀ
ਬੀਬੀ।
ਤੇਰੇ ਕਾਬੂ ਮੈਂ ਨਹੀਂ ਆ ਸਕਦੀ
ਆ ਤੇਰੇ ਸਦਕੇ ਸੁੱਟ ਹੱਥ ਏਦਾਂ ਹੱਥ ਕਰਦੇ। ਆਹ।
ਹਾਂ
ਆਈ ਮੈਨੂੰ ਕਹਿੰਦੀ ਮੈਨੂੰ ਖਾਧੀ ਆ ਖਾਧੀ ਤੇ ਆਪ ਲੱਗਦੀ ਆ।
ਇਹ ਦੇ ਲਾ ਉਹਦੇ।
ਖਾਧੀ ਆ ਲੱਗਦੀ ਮੈਂ ਤਾਂ ਉਹਦਾ ਨਾਂ ਨੀ ਲੈਂਦੀ
ਬੀ- ਮੰਮ- ਜਿੱਦਣ ਜਿੱਦਣ ਇਹ ਬਿਮਾਰ ਨਹੀਂ ਹੋਈ ਜਿੱਦਣ ਇਹ ਬਿਮਾਰ ਹੋਈ ਸੁਣ।
ਉਹ ਤਾਂ ਫੇਰ ਤਾਂ ਫੇਰ ਤਾਂ ਆਹ, ਬੋਲ ਵੀ ਨਹੀਂ ਹੁੰਦਾ ਬੰਦਾ ਬੋਲ ਕੇ ਹੀ ਦੱਸਦਾ
ਬੀਬੀ ਕਿੱਦਾਂ ਬੀਬੀ ਬੀਬੀ ਇੱਕ ਵਾਰੀ ਦੁਬਾਰਾ ਦੱਸ ਕਿੱਦਾਂ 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 ਕਿੱਦਾਂ?
ਕਦੀ ਕੀ ਹਾਲ ਆ?
ਆਪਣਾ ਪਤਾ ਆਪਣਾ ਪਤਾ।
ਮੈਂ ਤਾਂ ਰੌਲਾ ਪਾਉਂਦੀ ਚੰਗਾ।
ਕਿੱਥੇ? ਉਹ ਵਾਲੇ ਤੇ ਜਾਨ ਨਿਕਲਦੀ ਹੁੰਦੀ ਆ ਮੈਂ ਛੇਤੀ ਫੜ ਲਓ ਮੈਨੂੰ ਬਸ
ਆ ਆ ਆ ਬੰਦਾ ਬੋਲ ਹੀ ਪਵੇ ਫਿਰ
ਬੋਲਾਂ ਕਿੱਦਾਂ ਬੋਲਣ ਨੂੰ ਛੱਡਿਆ ਬੋਲਣ ਜੋ ਛੱਡਿਆ?
ਆਵਾਜ਼ ਨਹੀਂ ਨਿਕਲਦੀ ਇਹਦੀ।
ਆ ਸਾਰਾ ਦਿਨ ਸੁੱਕਣੇ ਪਹਾੜ ਦੀ ਮੈਨੂੰ ਸਾਰਾ ਦਿਨ ਬੁਲਾਉਣਾ ਜਦੋਂ ਤੇ
ਸਾਰਾ ਦਿਨ ਤੇ ਏਦਾਂ ਪਾਉਣਾ ਮੈਂ। ਜੇ ਹੀਰਾ ਕਹਿੰਦੀ ਤੇ ਮੈਂ ਮੈਂ ਹੋਰ ਪਾਉਣਾ ਸੁੱਕਣੀ ਹੋਰ ਪਾਉਣਾ ਮੈਂ ਹੋਰ ਪਾਉਣਾ ਸੁੱਕਣੀ ਮੈਂ ਤੇਰਾ ਡਰ ਨਹੀਂ ਮਾਰਿਆ
ਤੇ ਫਿਰ ਮੇਰਾ ਬੋਲ ਕਿੱਥੋਂ ਨਿਕਲੇ ਮੇਰਾ ਬੋਲ ਕਿੱਥੋਂ ਨਿਕਲੇ ਫਿਰ? ਹੈ ਹਾਂ ਮੇਰਾ ਆ ਦਿੱਤਾ ਮੈਨੂੰ ਨੇ ਫੱਕਾ ਨਹੀਂ ਛੱਡਿਆ ਮੇਰਾ। ਅਜੇ ਕਿਤੇ ਮੈਂ ਜਿੱਦਾਂ 200 ਸਾਲ ਦੀ ਹੋ ਗਈ ਹਾਂ
ਤੇਰਾ ਫੱਕਾ ਤੇ ਕੀ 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 ਤੇਰਾ ਕਰਦੀ ਮੈਂ ਹੈਂ? ਤੇਰਾ ਫੱਕਾ ਨਹੀਂ ਛੱਡਿਆ ਕੰਮ ਕਰਨਾ ਨਹੀਂ ਕੰਮ ਆਸਾਨ ਕਰਨਾ।
ਤੇ ਬ- ਬਾਜ ਨਹੀਂ ਨਿਕਲਦੀ ਕਿਉਂ ਨਹੀਂ ਨਿਕਲਦੀ ਕੰਮ ਮੈਂ ਕਰਦੀ ਆ ਕਰਦੇ ਕਰਦੇ ਮੈਨੂੰ ਕਿਤੇ ਜੀਣ ਦੇਣਾ।
ਹਾਂ ਨਾ ਤੈਨੂੰ ਜੀਣ ਕਿੱਥੇ ਦਿੰਦੀ ਤੈਨੂੰ ਤਾਂ ਤੇਰਾ ਤਾਂ ਜੀਣਾ ਹਰਾਮ ਕੀਤਾ ਵਾ
ਸਾਗ ਦਾ ਡੌਂ ਲੱਗਿਆ ਸੀ ਸਾਗ ਲੈ ਸਾਰੀ ਦਿਹਾੜੀ
ਓ
ਮੈਨੂੰ
ਮੈਨੂੰ ਫਾਇ ਲਾ
ਹਾਂ ਡੋਂ।
ਮੈਨੂੰ ਲੱਗਿਆ ਮੈਨੂੰ ਪਤਾ ਵੀ ਨਹੀਂ ਲੱਗਦਾ ਵੀ।
ਡੋਂ।
ਆ ਭਾਈ ਨੂੰ ਬਾਜ ਮਾਰੀ ਤੇ ਪਤਾ ਨਹੀਂ
ਨਾ ਮੇਰਾ ਲਾਮ ਦੀ ਦੇ ਲਾ।
ਨਹੀਂ ਹੈ ਤੇ ਬੀਬੀ ਭੁੱਖੀ ਆ ਤੂੰ ਤਾਂ।
ਕੁੜੇ ਵੇ ਤੇਰੀ ਕਰਤੂਤ ਦਾ ਤੇਰੀ ਦਾ ਦੇਖਿਆ ਮਾਂ ਦਾ ਬਣ ਕੇ ਚੱਲ ਕੁੱਤਿਆ। ਮੈਂ ਖੜਿਆ ਕੁੜੀ ਜਾ ਚੱਲ ਮਾਂ ਜਾ।
ਹੱਥ ਮਿਲਾ। ਮਿਲਾ ਮੇਰਾ ਮੇਰਾ ਬੁੱਗ- ਮੇਰਾ ਬੁੱਗੂ ਨਹੀਂ
ਖਾਣ ਸਾਰਾ ਦਿਨ ਖਾਣ
ਨਹੀਂ।
ਮੇਰੀ ਪੁੱਕੂ ਨਹੀਂ ਮੇਰੀ ਬੁੱਗਾ ਨਹੀਂ ਬੀਬੀ ਅੱਜ ਕੱਲ ਲੋਕੀ ਕੁੜੀਆਂ ਨੂੰ ਪਤਾ ਕੀ ਕਹਿੰਦੇ ਬੁੱਗੇ ਰਾਜਾ ਪੁੱਤ।
ਨਹੀਂ ਜਾਣਾ
ਮੇਰਾ ਪੁੱਤ ਮੇਰੇ ਰਾਜੇ।
ਕੁੜੀ ਨੇ
ਮੈਂ ਵੀ ਆਪਣੀ ਵਾਈਫ ਨੂੰ ਪਤਾ ਕਹਿੰਦਾ ਨਾ ਜਿੱਦਾਂ ਬੁੱਗੇ ਪੁੱਤ ਟੈਨਸ਼ਨ ਨਾ ਲਿਆ ਕਰ ਇਹ ਘਰ ਦੇ ਮੇਰੇ ਇਦਾਂ ਦੇ ਹੀ ਆ।
ਇਹ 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 ਨਾ
ਉਹ ਜਿੱਦਾਂ ਨਾ ਰਾਤ ਮੈਨੂੰ ਕਮਰੇ 'ਚ ਕਿਸੇ ਵੇਲੇ ਜਿੱਦਾਂ ਮੈਂ ਲੰਮੇ ਪੈਂਦਾ ਨਾ ਨਾ ਮੈਂ ਉਹਨੂੰ ਫਿਰ ਕਹਿਣਾ ਨਾ ਕਹਿੰਦੀ ਸੱਚੀ ਗੱਲ ਦੱਸਾਂ ਮੇਰਾ ਨਾ ਸਿਰਫ ਤੇਰੇ ਕਰਕੇ ਇੱਥੇ ਆਉਣ ਨੂੰ ਦਿਲ ਕਰਦਾ।
ਸਿਖਾਉਂਦੀ ਆ ਤੈਨੂੰ ਪੜਾਉਂਦੀ ਤੈਨੂੰ
ਨਾ ਮੈਂ ਮੰਮੀ ਕਰਕੇ ਆਉਂਦੀ ਨਾ ਮੈਂ ਆਉਂਦੀ ਹਾਂ ਇਸ ਬੁੱਢੀ ਕਰਕੇ ਤੇਰੇ ਕਰਕੇ ਬੀਬੀ ਕਰਕੇ।
ਹਾਂ,
ਕਹਿੰਦੀ ਸਹੁੰ ਲੱਗੇ ਤੇਰੇ ਨਾਲ ਇਸ ਘਰ ਦੇ ਵਿੱਚ ਰੌਣਕਾਂ ਮੇਰਾ ਤੇ ਇਹਨਾਂ ਦੀ ਸ਼ਕਲ ਦੇਖਣ ਨੂੰ ਦਿਲ ਕਰਦਾ। ਫਿਰ ਮੈਂ ਉਹਨੂੰ ਕਹਿਣਾ ਨਾ ਮੈਂ ਕਿਹਾ ਬੁੱਗੇ ਮੈਂ ਬੈਠਾ ਨਾ ਤੂੰ ਇਹਨਾਂ ਦੀ ਫਿਕਰ ਨਾ ਕਰਿਆ ਕਰ ਉਹ ਇਹ ਤੇ ਘਰ ਦੇ ਵਿੱਚ ਹੈ ਇੱਕ ਮਤਲਬ ਅਮ,
ਆ ਦੇ ਆ ਦੇ ਲੈ ਦੇ ਦੇ ਮੈਨੂੰ ਨੀ ਤੇਰੇ ਬੁੱਕੇ ਕਹਿਣ ਨੂੰ ਮੈਨੂੰ ਚੇਤਾ ਆ ਗਿਆ।
ਆ ਹਾਂ ਹਾਂ ਸੁਣਾਊਗੀ ਹੁਣ।
ਜਦੋਂ ਨਾ ਵੀ ਹੈ ਬਿੱਲੂ ਦੇ ਬਿੱਲੂ ਦੇ ਮੁੰਡਾ ਹੋ ਕੇ ਪੂਰਾ ਹੋ ਗਿਆ ਨਾ।
ਹੁਣ ਪਾਪ ਹੂੰ ਆਹੋ।
ਹਾਂ।
ਤੇ ਇਹਨੇ ਸਾਬੀ ਨੇ ਕਹਿਣਾ ਮੈਂ ਵੀ ਇੱਦਾਂ ਇਹਨੂੰ ਕ-
ਬੀਬੀ ਅੱਜ ਕੱਲ ਘਰ ਵਾਲੀਆਂ ਨੂੰ ਇਦਾਂ ਹੀ ਕਹਿੰਦੇ ਬੁੱਗੇ ਰਾਜੇ ਮੇਰਾ ਪੁੱਤੂ ਮੇਰੇ ਸੋਹਣੇ।
ਨਹੀਂ ਇਹ ਤਾਂ ਚਿਰਾਂ ਦੀ ਗੱਲ ਹੈ ਇਹ ਤਾਂ ਚਿਰਾਂ ਦੀ ਗੱਲ ਹੈ।
ਹੈਂ? ਬੀਬੀ ਤੈਨੂੰ ਵੀ ਕਦੀ ਪਾਪੇ ਨੇ ਕਿਹਾ ਸੀ ਮੇਰੀ ਕਲਾਸ਼ੀ ਮੇਰੀ ਬੁੱਕੜੀ ਮੇਰੀ ਮੁੱਕੜੀ ਗੁਗਲੀ ਕਹਿੰਦਾ ਹੁੰਦਾ ਤੈਨੂੰ?
ਹੋਰ ਹੋਰ ਕਹਿੰਦੇ ਆਹੋ ਕਹਿੰਦੇ
ਉਹ ਉਹ ਗੱਲਾਂ ਤੇ ਕਰਨੀਆਂ ਸੌਖੀਆਂ ਆ ਪਤਾ ਆਪੇ ਹੀ ਦੱਸਿਆ ਆ।
ਹਾਂ
ਆਹ ਭੈਣ ਦੱਸਦੀ ਸੀ ਸੱਚ ਮ, ਵੱਡੀ ਭੂਆ ਤੇਰੀ ਕਹਿੰਦੀ ਵੀ ਪਾਪਾ ਏਦਾਂ ਦਾ ਸੀ ਵੀ ਉਹ ਉਹਨੇ ਸਿਰ ਵੀ ਸਾਡੇ ਉਹਨੇ ਬਾਹੁਣੇ ਨਹਾਉਣਾ ਵੀ ਸਾਨੂੰ ਉਹਨੇ ਵਿਚਾਰੇ ਨੇ ਹੈ ਨਿੱਕੀ ਨਿੱਕੀਆਂ ਸੀ ਤੇ ਤੇ ਰੋਟੀ ਪਾਣੀ ਵੀ ਉਹਨੇ ਖਿਲਾਉਣਾ ਇਹਨੇ ਖੇਤਾਂ 'ਚ ਆਉਣਾ।
ਹਾਂ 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 ਹਾਂ
ਹੂੰ
ਹਾਂ
ਕਹਿੰਦੀ ਵੀ ਰੋਟੀ ਵੀ ਵਿਚਾਰਾ ਆਪ ਪਕਾਉਂਦਾ ਰਿਹਾ।
ਹੈਂ
ਉਹ ਤੇਰਾ ਹਾਂ ਸੱਚੀ ਮੰਮੀ?
ਪਾਪਾ ਸਾਡਾ।
ਲੈ
ਹਾਂ।
ਹੈ ਇਦਾਂ ਦੀ ਆ।
ਹਾਂ, ਮਾਰਦੀ ਗੱਲ ਚੱਲ ਝੂਠ ਨਾ ਬੋਲਿਆ ਕਰ ਇੰਨਾ ਸੱਚੀ ਗੱਲ ਕਰ ਭੈਣ ਤੇ ਭੈਣ ਤੋਂ ਤੇਰੇ ਪਛਾਵਾਂਗੀ ਮੈਂ ਨਾ ਦੇ ਉਹ ਇੱਕ ਵਾਰ ਪਤਾ ਕੀ ਸੀ?
ਤੇ ਇੱਥੇ ਸਬੂਤ ਦੇਣੇ ਵੀ ਮੈਂ। ਕਿਉਂ ਮੈਨੂੰ ਭੈਣ ਨੇ ਦੱਸਿਆ। ਪਛਾਉਣਾ ਕੀ?
ਮੈਂ ਮੈਂ ਪ- ਮੈਂ ਭੱਲੋਵਾਲ ਨੂੰ ਗਈ ਸੀ।
ਆ ਦੇਖੀ ਹੁਣ ਸਫਾਈਆਂ ਸਫਾਈਆਂ
ਹਾਂ
ਤੇ ਉਹ ਉਹ ਮੀਤੋ ਦਾ ਖਰੇ ਵਿਆਹ ਸੀ ਉਹ ਜਿਹੜੀ ਸਹੀ ਉਹ ਮੀਤੋ ਦਾ ਖਰੇ ਬਰਾਤ ਆਉਣੀ ਸੀ ਉਹ ਮੀਤੋ ਦਾ ਵਿਆਹ ਸੀ ਜਿਹੜੀ
ਕਹਿੰਦੀ ਸਾਨੂੰ ਦੱਸਣਾ ਹੀ ਕਦੀ ਕਿਤੇ।
ਹਾਂ
ਇਹ ਸਰਕਾਰੀ ਉਹਦੀ ਮੀਤ ਦੀ ਭੈਣ ਹੈ ਜਿਹੜੀ।
ਉਦਾਂ ਬੀਬੀ ਇਹਦਾ ਲੜਦੀ ਦਾ ਨਾ ਇਹਦਾ ਪਤਾ ਨਹੀਂ ਲੱਗਦਾ। ਉਹ ਡੈਡੀ ਨੇ ਗੱਡੀ ਖੜੀ ਨਾ ਉਹ ਜਿੱਦਾਂ ਦੀ ਡੈਡੀ ਨੇ ਗੱਡੀ ਵੇਚਤੀ ਆ ਤੇ ਮੈਂ ਡੈਡੀ ਨੂੰ ਕਿਹਾ ਕਿ ਡੈਡੀ ਸਕੂਟਰੀ ਤੇ ਨਹੀਂ ਜਾਣਾ ਗੱਡੀ ਮੇਰੇ ਵਾਲੀ ਲੈ ਕੇ ਜਾਓ।
ਇਹ ਇਹ ਹਾਂ ਆਹੋ ਹਾਂ, ਇਹ- ਇਹਦਾ ਬੁਰਾ ਹਾਲ ਹੁੰਦਾ
ਇਹਨੂੰ ਨਾ ਇਹਨੂੰ ਅੱਜ ਮੈਂ ਕਿਹਾ ਡੈਡੀ ਮੈਨੂੰ ਗੱਡੀ ਜ- ਅ, ਅ, ਕਹਿੰਦੇ ਮੈਂ ਸ਼ਹਿਰ ਲਾ ਜਾਵਾਂਗਾ ਗੱਡੀ।
ਤੂੰ ਕੋਈ ਏਡੀ
ਅੱਛਾ।
ਉਹ ਹੁਣ ਫੋਨ ਆਇਆ ਡੈਡੀ ਦਾ ਕਹਿੰਦੇ ਕਿ ਇਹ ਗੱਡੀ ਲੈ ਜਾ। ਮੈਂ ਯਾਰ ਗੱਡੀ ਉਹਨਾਂ ਦੀ ਏਸੀ ਨਹੀਂ ਹੈਗਾ ਉਹਨਾਂ ਦੀ ਗੱਡੀ 'ਚ।
ਹਾਂ
ਮੈਂ ਕਿਹਾ ਲੈ ਜਾਓ। ਤੇ ਇਹ ਹੁਣ ਪਤਾ ਕੀ ਕਹਿੰਦੀ ਗੱਡੀਆਂ ਵਾਲਾ ਤੂੰ ਹੋ ਗਿਆ ਉਹਨੇ ਲੈ ਕੇ ਦਿੱਤੀ ਆ।
ਆਹੋ
ਇਹ ਦੇਖ ਉਦਾਂ ਇਹਨੂੰ ਲੜਦੀ ਦਾ ਦੇਖਿਆ ਇਹਨੂੰ? ਤੇ ਹੁਣ ਇਹਨੂੰ ਬੜਾ ਹੇਜ ਆਉਂਦਾ ਇਹਦੀ ਜਾਨ ਵੱਸਦੀ ਉਹਦੇ 'ਚ।
ਦੇਖਿਆ ਦੇਖੀ ਦੇਖ ਲਾ
ਤੇ ਫਿਰ ਬਸਣੀ ਨੀ ਦੁਸ਼ਮਣ ਆ ਮੇਰਾ।
ਹੈ ਤੇ ਇਹ ਮੈਨੂੰ ਕਹਿੰਦੀ ਵੀ ਤੁਸੀਂ ਬੋਲੋ ਨਾ ਆਪਸ ਵਿੱਚ ਤੂੰ ਤੇ ਤੇਰੀ ਮੈਂ
ਮੇਰੇ ਪਿਓ ਨੇ ਨਹੀਂ।
ਹਾਂ ਦੇਖ ਲਾ
ਆਪਣੀ ਘਰ ਵਾਲੀ ਨੂੰ ਵੀ ਇਦਾਂ ਹੀ ਪਿਆਰ ਕਰਨਾ ਫੇ
ਮੇਰੇ ਪਿਓ ਨੇ ਗੁਰੂ ਸਾਹਿਬ ਦੇ ਅੱਗੇ ਲੜ ਫੜਾਇਆ ਉਹਦਾ ਹਨਾ ਤੇ ਕੀ ਗੱਲ ਮੈਂ ਉਹ- ਮੈਂ ਕੋਈ ਇਦਾਂ ਦੀ ਹੈ ਨਹੀਂ ਵੀ ਬੇਵਫਾਈਆਂ ਕਰਨ ਵਾਲੀ ਅੱਛਾ ਤੇਰੀ ਨੂੰ ਮੈਂ ਕਹਿੰਦੀ ਆ।
ਹਾਂ ਤੇ ਮੈਂ ਭਜਾ ਕੇ ਲਿਆਂਦੀ ਆ। ਨਹੀਂ ਮੈਂ ਭਜਾ ਕੇ ਲਿਆਂਦੀ ਆ। ਮੈਂ ਭਜਾ ਕੇ ਲਿਆਂਦੀ ਆ। ਹੈਂ ਮੈਂ ਕਿਤੇ ਲੇਟ ਫੇਟ ਹੋ ਜਾਂ ਗੁਰਦੁਆਰੇ ਚੱਲ ਜਾਵਾਂ। ਤੂੰ ਆਇਆ ਨਹੀਂ ਅਜੇ ਤੱਕ ਤੂੰ ਆਇਆ ਨਹੀਂ ਮੇਰੀ ਵਾਈਫ ਨੂੰ ਤੇ ਮੈਨੂੰ ਕੋਈ ਕਹਿਣਾ ਫੋਨ ਨਹੀਂ ਕਰਨਾ ਜਦੋਂ ਅਸੀਂ ਕਿਤੇ ਗਏ ਹੋਈਏ ਨਾ।
ਉਹ ਤੇ ਮੈਨੂੰ ਫਿਕਰ ਹੁੰਦਾ ਪੁੱਛਣਾ ਨਹੀਂ ਮੈਂ।
ਆ ਆ ਇਹਨੂੰ ਵੀ ਸਮਝਾ ਦੀ।
ਕਰਨਾ ਪੈਂਦਾ ਹੈ।
ਆ ਬੋਲੀ ਓ ਤੂੰ
ਫਿਕਰ ਹੋ ਫਿਰ ਫਿਕਰ ਹੋ ਜਾਂਦਾ। ਉਹ ਆ ਦੇਖ
ਤੂੰ ਵੀ ਬੋਲ ਪਈ ਉਧਰੋਂ।
ਉਦਾਂ ਨਹੀਂ ਮੈਂ ਕਹਿੰਦੀ ਹੁੰਦੀ ਵੇਲੇ ਆਏ ਕਿ
ਲਾ ਕਰ ਲੰਬਾ
ਉਹ ਬੜੀ ਚੀਜ਼ ਆ ਓਏ ਇਹਦਾ ਤੇ ਦਲ ਬਦਲੂ ਆ ਨਿਰੀ ਆ।
ਵੇਲੇ ਆਏ ਕੋਈ ਨਹੀਂ ਆਪਾਂ ਤੇ ਕੁੱਤਿਆ ਤਾਂ ਫੋਨ ਕਰਦੇ ਆ, ਆਪਾਂ ਕੋਈ ਇਹ ਥੋੜਾ ਕਿ ਲੇਟ ਹੋ ਗਏ ਕਿਉਂ? ਕਹੀਦਾ ਵੀ ਪਤਾ ਨਹੀਂ ਰਾਤ ਦਾ ਸਫ਼ਰ
ਬ- ਮੰਮੀ ਮੈਂ ਹਾਂ ਮੈਂ ਕਿਹਾ ਇਹਨੂੰ ਸਟੋਰ ਦੇ ਵਿੱਚ ਜਿੱਦਾਂ ਪੇਟੀਆਂ ਦੇ ਲਾਗੇ ਇੱਕ ਮੰਜਾ ਡਾ ਦਈਏ ਕਰੀਏ।
ਔਰ ਉੱਥੇ ਸਾਹਮਣੇ ਡਾਇਆ ਇੱਥੇ ਬੈੱਡ ਦੇ ਸਾਰਾ ਹੀ ਕਮਰਾ ਮੱਲਿਆ
ਪੇਟੀਆਂ ਦੇ ਲਾਗੇ ਨਾਲੇ ਥੋੜਾ ਪਤਾ ਕੀ ਹੁਣ ਸਾਈਡ ਤੇ
ਕੀ ਹੋਇਆ? ਸਾਰਾ ਕਮਰਾ ਕਮਰੇ ਤੂੰ ਸਿਰ ਤੇ ਚੁੱਕ ਲਾ। ਕਮਰੇ ਕਿੱਥੋਂ ਲੈ ਕੇ ਆਈ ਕਮਰੇ ਤੂੰ?
ਆ ਸਾਗ ਇਹਦੇ ਨਾਲ ਕੱਟਣਾ ਅੱਛਾ। ਜੇ ਕੱਟਣਾ ਤਾਂ ਬ- ਇਹਦੇ ਨਾਲ ਕੱਟਣਾ ਸਾਗ।
ਆ ਦੇ ਲਾ
ਜੇ ਨਾ ਮੈਂ ਕੱਟਾਂ ਫੇਰ ਤੂੰ ਕੀ ਕਰੇਗੀ?
ਤੁਹਾਡੀ ਆ ਕੀ ਗੱਲ ਹੋਈ ਮੰਮੀ ਆ ਇਦਾਂ ਨੀ।
ਕੀ ਕਰੇਗੀ? ਰੋਬ ਰੋਬ ਨਹੀਂ ਮੈਂ ਚੱਲਦੀ ਕਿਸੇ ਦਾ ਸੁਣਿਆ ਮੇਰੀ ਗੱਲ ਮੈਂ ਰੋਬ ਨਹੀਂ ਚੱਲਣਾ।
ਕੱਟਣਾ ਕਿ ਨਹੀਂ ਕੱਟਣਾ ਸਾਗ
ਤੂੰ ਰੋਬ ਚਲਾਉਂਦੀ ਆ ਨਹੀਂ ਕੱਟਣਾ।
ਕੱਟਣਾ ਕਿ ਨਹੀਂ ਕੱਟਣਾ?
ਮੈਂ ਰੋਬ ਪਾਉਂਦੀ ਮੇਰੇ ਉੱਤੇ ਦੇਖ।
ਤੇ ਕੱਟ ਦੇ ਫੇ।
ਨਹੀਂ ਕੱਟਣਾ।
ਕਿਉਂ?
ਮੇਰੀ ਮੰਮੀ ਦੀ ਬੀਬੀ ਗੱਲ ਮੰਨ ਲਿਆ ਕਰ ਮੇਰੀ ਮੰਮੀ ਹੈਗੀ।
ਆ ਦੇ
ਆ ਬੀਬੀ ਜੇ ਕੱਟਦਾ ਨਾ ਬੇਇੱਜ਼ਤੀ ਹੋ ਜਾਣੀ ਆ।
ਵੱਢ ਮੇਰਾ ਹੱਥ। ਇਹ- ਇਹ ਪੱਟੀਆਂ ਕਿਹਨੇ ਕਰਨੀਆਂ ਤੂੰ ਇਹ ਪੱਟੀਆਂ ਤੂੰ ਇਹ ਕਰ।
ਕਹਿੰਦਾ ਵੱਢ ਦਾ ਵੱਢ ਦਾ ਇਹ ਨਾ ਕੱਟਦੇ ਸਾਗ ਨੇ ਮੈਂ ਕੱਟ ਦੇਣਾ ਕੋਈ
ਧੱਕਾ ਹੁਣ ਧੱਕਾ ਚੱਲਣ ਦਿਆ ਪੂਰਾ ਧੱਕਾ।
ਚੱਲ ਚੱਲ ਚੱਲ
ਲੈ ਜੀ ਆ ਜਿਹੜੇ ਨਾ ਇਹ ਕਿਤੇ ਰੌਣਕਾਂ ਨਹੀਂ ਹੈਗੇ ਕਿਤੇ ਭਾਵੇਂ ਮੈਂ ਜਿੱਥੇ ਮਰਜ਼ੀ ਚੱਲ ਜਾਵਾਂ ਜਿਹੜਾ ਮੈਨੂੰ ਇੱਥੇ ਸਕੂਨ ਮਿਲਦਾ ਨਾ ਆਪਣੀ ਬੀਬੀ ਕੋਲ ਤੇ ਆਪਣੀ ਮੰਮੀ ਕੋਲ ਆ ਕੇ।
ਤੇ ਫੇਰ ਰੱਖ ਦਿੱਤਾ।
ਉਹ
ਫੇਰ ਰੱਖ ਦਿੱਤਾ।
ਆਹੋ ਨਹੀਂ ਤੇਰਾ ਮੈਂ ਰੋਅਬ ਨਹੀਂ ਚੱਲਣਾ
ਆ ਆ ਨਹੀਂ ਖਰਾਬ ਹੁੰਦੇ ਨਹੀਂ ਹੁੰਦੇ।
ਉਹ ਉਹ
ਚੱਜ ਚੱਜ ਸਿੱਖ
ਓਏ ਉਹ ਉਹ ਮਾਰ ਹੈ ਚੁੱਕ ਕੇ।
ਚੱਜ ਸਿੱਖ ਕੰਮ ਆ
ਯਾ ਰੱਖ ਦੇ।
ਆ ਬੀਬੀ ਆ ਧੱਕਾ ਬੀਬੀ।
ਨਾ ਉਹ ਥੱਲੇ ਮਾਰਦਾ ਚੁੱਕ ਕੇ ਮੈਂ
ਬੀਬੀ ਜੇ ਤੂੰ ਇਹਦੇ ਨਾਲ ਛਿੱਲ
ਆ ਆ
ਹੱਡੀਆਂ ਤੋਂ ਤੋੜਨ ਲੱਗੀ ਮੇਰੀਆਂ ਆ ਪਿਆ ਆ ਬਾਲ ਹੈ ਉਹ ਪੱਪੀਆ
ਬੀ- ਬੀਬੀ ਜੇ ਤੂੰ ਇਹਦੇ ਨਾਲ ਛਿੱਲ ਤਾਂ ਨਾ ਬੇਇੱਜ਼ਤੀ ਆ ਮੇਰੀ ਆ ਮੇਰੀ ਬੀਬੀ ਕਿਤੇ ਥੱਲੇ ਲੱਗਦੀ ਕਿਸੇ ਦੇ।
ਮੈਂ ਨੀ ਤੈਨੂੰ ਲੱਗਦੀ
ਨਹੀਂ ਕੱਟਣਾ ਨਹੀਂ
ਕੱਟੂਗੀ ਤੇ ਕਰ ਦੇਣਾ ਕੱਟੂਗੀ। ਬੀਬੀ ਕਰ ਦੇਣਾ ਕੱਟਣਾ।
ਮੈਂ ਰੋਬ ਨਹੀਂ ਮੈਂ ਰੋਅਬ ਨਹੀਂ ਚੱਲਦੀ ਕਿਸੇ ਦਾ
ਸਾਫ ਕਰ ਦੇਣਾ ਕੱਟੇ ਦੇ- ਕਰਦਾ ਦੇਖਿਆ ਕਦੀ ਕਿਸੇ ਨੂੰ? ਹੈਂ?
ਕੀ ਕਰਾਂ ਫੇਰ?
ਜਿਹੜਾ ਮਰਜ਼ੀ ਕਰਦੀ ਮੰਮੀ ਇਹ ਵੀ ਆਪਣੀ।
ਕੱਟੂਗੀ ਕੱਟੂਗੀ ਕਿੱਦਾਂ ਨੀ ਮੈਂ ਕੱਟੂ ਦੇ ਸੇ ਲੱਗੀ ਸਵਾਰਾ ਕਰਨ
ਇਹ ਬੜੀ ਅੜਬ ਹੋ ਗਈ ਆ। ਮੈਂ ਮੈਂ ਕਹਿੰਦਾ ਨਹੀਂ ਤੇ ਅੱਜ ਜੇ ਇਹਨੇ ਨਾ ਨਾ ਕੱਟਿਆ ਤੈਨੂੰ ਕਮਰਿਆ ਸਟੋਰ ਦੇ ਵਿੱਚ ਹੀ ਡਾ ਦੋ।
ਬਸ ਇੰਨਾ ਕੀ ਆਉਣਾ ਹੱਥ 'ਚ।
ਪੇਟੀ ਤੇ ਲਾ ਕੇ ਮੰਜਾ
ਇੰਨਾ ਕੀ ਬੜਾ ਹੈ। ਚੱਲ।
ਹਾਂ।
ਮੈਂ ਕਿਹਾ ਆਹੀ ਮੰਜਾ ਨਾ ਕਰ
ਦੇਖਾ ਚਾਚਾ ਦੱਸਦੀ ਮੈਨੂੰ।
ਚੱਲ ਛੇਤੀ
ਮੈਂ ਕਿਹਾ ਚਾਚਾ ਦੱਸਦੀ ਆਈ ਤਾਂ ਸਾਰੀ ਉਮਰ ਤੋਂ ਕੱਟਿਆ ਹੀ ਨਹੀਂ ਗਾ
ਛੇਤੀ ਕਰ ਛੇਤੀ
ਛੇਤੀ।
ਸੱਚੀ ਮੈਂ ਕੱਟਿਆ ਵੀ ਹੈ ਨਹੀਂ ਬੱਚਾ
ਕਹਿੰਦੀ ਛੇ
ਛੇਤੀ ਕਰ ਛੇਤੀ।
ਬਚਨੋਂ ਕੱਟਦੀ ਸੀ ਮੈਂ
ਆਏ ਸਾ- ਸਾਰੇ ਨੌਕਰ ਰੱਖੇ ਹੈਗੇ ਉਹ ਚਾਚੀ ਸਾ- ਚਾਚੀ ਸਾਡੀ ਤੇ ਉਹਨੂੰ ਸਾਗ ਕੱਟਣ ਲਾਉਣਾ ਕਰਨਾ।
ਛੇਤੀ ਕਰ ਯਾਰ ਧੱਕਾ ਕੋਈ ਛੇਤੀ ਕਰ ਛੇਤੀ ਛੇਤੀ ਕਰ। ਯਾਰ ਉਹਦੇ ਕੋਲ ਹੌਲੀ ਹੁੰਦਾ ਕਿਉਂ?
ਮੈਂ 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 ਸਾਗ ਨਹੀਂ ਕੱਟਣਾ ਹੁਣ ਕੱਟ ਕੱਟ ਛੇਤੀ।
ਨਹੀਂ ਉਹ ਆ ਲਿਆਉਣਾ
ਬੀਬੀ ਇਹ ਤੋਂ
ਇਹ ਛੱਡ ਮੈਂ ਕੱਟ ਚੁੱਕ ਲੈਣਾ ਚੱਲ ਇਹ ਏਦਾਂ ਕੱਟੀ ਦਾ ਏਦਾਂ
ਲਿਆਉਣਾ ਹੀ ਦੋਹਾਂ ਜਣੀਆਂ ਨੇ।
ਰੋਬ ਕਿਉਂ ਕਰਨ ਔਲ
ਕੱਟੀ ਦਾ ਏਦਾਂ
ਆ ਵੇਖੋ ਪੂਰਾ ਬੰਦ ਤੇ ਨਾ ਤੇਰੇ ਵਿੱਚ
ਏਦਾਂ ਕੱਟੀ ਦਾ ਸਾਗ ਚੱਜ ਸਿੱਖ ਏਦਾਂ
ਆ ਔਲ
ਤੈਨੂੰ ਬੜਾ ਚੱਜ ਆ। ਆਈ ਵੱਡੀ ਚੱਜ ਵਾਲੀ ਇਹ ਵੇਖ ਹੈਂ। ਜੇ ਮੇਰਾ ਹੱਥ ਫੜ ਹੋਵੇ।
ਬੀਬੀ ਉਹ ਨਾ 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 ਕਰ ਦੇਣਾ ਕੱਟ ਲਾ ਕਰ ਦੇਣਾ ਕੱਟ ਲਾ।
ਨਾ ਨਾ
ਉਹ ਕਰ ਦੇਣਾ ਕੱਟ ਲਾ।
ਨਹੀਂ ਇਹਦੇ ਨਾਲ ਮੰਜੇ ਤੇ ਨੀ- ਮੰਜੇ ਤੇ ਨਹੀਂ ਕੱਟ ਹੁੰਦਾ
ਆ ਪਖੰਡ ਆ, ਪਖੰਡ ਆ, ਸਾਰਾ ਕੁਝ ਕੀਤਾ ਹੈ।
ਇਹ ਕਹਿੰਦੀ ਪਖੰਡ ਕਰਦੀ ਆ।
ਮੇਰਾ ਹੱਥ ਬੰਦ ਹੋ ਜਾਣਾ ਫਿਰ ਚੰਗੀ ਰਹੇਗੀ।
ਨਹੀਂ ਨਹੀਂ ਕਰ ਦੇਣਾ ਕੱਟ ਲਾ ਨਹੀਂ ਕੱਟ ਹੁੰਦਾ।
ਐਵੇਂ ਮੇਰੇ ਕੋਲ ਨਹੀਂ ਕੱਟ ਹੁੰਦਾ ਇਹ ਤੂੰ ਕੱਟ ਲੈ। ਤੂੰ ਕੱਟ ਲੈ। ਨਹੀਂ ਕੱਟ ਹੁੰਦਾ ਮੰਜੇ ਤੇ ਉਹ ਮੈਂ ਸਿੱਖਿਆ ਨੀ ਮੈਂ ਮੰਜੇ ਤੇ ਕੱਟਾ ਮੰਜੇ ਤੇ ਨਹੀਂ ਕੱਟ ਹੁੰਦਾ।
ਸਿੱਖਿਆ ਕੀ ਸਾਰੀ ਉਮਰ ਫਿਰ?
ਆ
ਆ ਆ ਸਾਗ ਕੱਟਣਾ ਦੇ।
ਬੀ
ਰਹਿਣ ਦੇ ਤੇ ਮੈਂ ਕੱਟ ਕੱਟ ਤੈਨੂੰ ਕਿ ਤੂੰ ਸਾਗ ਕੱਟਿਆ ਲੈਣਾ। ਹੈਂ?
ਆ ਆ ਜਿੱਦਾਂ ਜਿੱਦਾਂ ਧਨੀਆ ਕੱਟ ਕੇ ਸਬਜ਼ੀ ਚ ਪਾਉਣਾ ਸਾਗ ਹੈ ਇਹ।
ਕਿਆ ਰੌਲਾ ਨਾ ਪਾਉਂਦਾ ਦੱਸ ਕੀ ਕਰਨਾ ਮੈਂ ਕਰਦੀ ਇਹਨੂੰ।
ਬੀਬੀ ਤੈਨੂੰ ਕਿਸ
ਹੈਂ? ਕੀ ਕਰਦੀ ਹੈ
ਬੀਬੀ ਤੈਨੂੰ ਸਿਖਾਉਂਦੀ ਪਈ ਤੂੰ ਸੱਚੀ ਤੂੰ ਇਹ ਤੋਂ ਸਿੱਖਿਆ ਸਾਗ?
ਦੱਸ ਹਾਂ ਇਹਨੇ ਇਹਨੇ ਮੈਨੂੰ ਸਿਖਾਇਆ ਹੁਣ ਕਿ ਮੈਂ ਤਾਂ ਉੱਦਾਂ ਹੀ ਸੀਗੀ
ਮੇਰੇ ਕੋ ਕਿੱਥੇ? ਆਪ ਇਹ ਸਿੱਖਿਆ ਹੀ ਨਹੀਂ ਉਹ ਪਤਾ ਕੀ? ਉਹ ਚਾ
ਕਹਿੰਦੀ ਇਹਨੂੰ ਮੈਂ ਬੜੇ ਕੰਮ ਸਿਖਾਏ ਆ।
ਬੜੇ
ਚਾਚੀ ਚਾਚੀ ਸਾਡੀ ਹੁੰਦੀ ਆ, ਆਪੇ ਤਾਂ ਦੱਸਿਆ ਇਹ ਸਾਰਾ ਕੁਝ ਮੈਨੂੰ ਤਾਂ ਹੀ ਤੇ ਮੈਂ ਕਰਦੀ ਏਦਾਂ।
ਹਾਂ।
ਇਹ ਉਹ ਚਾਚੀ ਸਾਗ ਕਰਦੀ ਹੁੰਦੀ ਮੇਰੇ ਹੱਥ ਕਾਲੇ ਹੋ ਜਾਂਦੇ ਆ।
ਨਹੀਂ ਉਹ ਤਾਂ ਮੈਨੂੰ ਪਤਾ ਵੇ
ਹੁਣ ਮੈਂ ਕਟਾਉਣੀ ਵੀ ਤੇਰੇ ਹੱਥ ਗੋਰੇ ਹੋ ਰਹਿਣ ਨਹੀਂ ਦੇਣੇ।
ਉਹ ਨਹੀਂ ਨਹੀਂ ਉਹ ਮੈਂ ਉਹ ਦੱਸਾਂ ਦਮ ਦੰਦਲ ਦਾਤੀ ਨਾਲ ਕੱਟਦੀ ਹੁੰਦੀ ਉਹਨੂੰ ਦਵਾ ਦਵ ਕੱਟ ਦੇਣਾ ਮੈਨੂੰ ਨੀ ਅਸੀਂ ਇਹਦੇ ਨਾਲ ਕੱਟਦੇ
ਇਹ ਵਿਚਾਰੀ ਨਿਆਣੀ ਨਾ ਇਹਨੂੰ ਕੱਟਣਾ ਨਹੀਂ ਆਉਂਦਾ
ਬੀਬੀ ਦੀ ਤੇ ਚਾਚੀ ਸਾਡੀ ਦੀ ਬੜੀ ਸਾਂਝ ਹੁੰਦੀ ਦੋਨੇ ਸਹੇਲੀਆਂ ਹੁੰਦੀਆਂ ਦਰਾਣੀ ਜਠਾਣੀ ਅਜੇ ਤੱਕ ਨਹੀਂ ਲੜੀਆਂ ਕਦੀ। ਤੇ ਦੇਖ ਲੈ ਹੁਣ ਕੱਲੀ ਮੇਰੀ ਬੀਬੀ ਪਿੰਡ ਦੇ ਵਿੱਚ ਇੱਕ ਕੱਲੀ ਰਹਿ ਗਈ ਐ ਨਹੀਂ ਤੇ ਬੜੀਆਂ ਸਹੇਲੀਆਂ ਹੁੰਦੀਆਂ
ਉਹ ਨਹੀਂ ਲੜਦੀ
ਨਹੀਂ ਉਹ
ਇੱਥੇ ਆ ਕੇ ਬੜੀਆਂ ਨੇ ਬਹਿਣਾ।
ਉਹ ਨਹੀਂ ਲੜਦੀ ਇਹ ਲੜਦੀ ਹੁੰਦੀ ਸੀ ਬਥੇਰਾ।
ਸਿਰਾ
ਨਹੀਂ ਮੈਂ ਨਹੀਂ ਲੜਦੀ।
ਇਹਦੀ ਇਹ ਨਾ ਅੜਬ ਜੀ ਰਹੀ ਸ਼ੁਰੂ ਤੋਂ।
ਇਹ ਲੜਦੀ ਸੀ ਫੇਰ
ਉਹਦਾ ਬੰਦਾ ਇਦਾਂ ਦਾ ਹੈਗਾ ਉਹ ਤਾਂ ਹੁਣ ਤਾਂ ਬੜੇ ਲੰਮੇ ਤਾਂ ਬੜੀ ਹੁਣ ਤਾਂ ਮੈਂ
ਜਿੱਦਾਂ ਨਾ ਚੁਸਤ ਜੀ ਇਹ ਚੁਸਤ ਸੀਗੀ ਸਾਰਿਆਂ ਤੋਂ।
ਜਿੱਦਣ ਵਿਚਾਰੀ ਮਰ ਗਈ ਉਦਣ ਵੀ ਲੜੀ
ਇਹ?
ਤੂੰ?
ਸੀ ਬੇਬੇ ਸਾਡੀ
ਮੈਂ?
ਆਹ ਤੇਰੀ ਕਹਿੰਦਾ ਬਣੀ ਨਹੀਂ ਜਿੱਦਾਂ।
ਉਹ ਨਾ ਨਾ ਮੈਂ ਤਾਂ ਸਮਝਦਾ ਮੈਂ ਮੇਰੀ ਗੱਲ
ਸੱਚ- ਸੱਚਾਈ ਮੈਂ ਦੱਸਾਂ ਜਿੱਦਣ ਵਿਚਾਰੀ ਮਰ ਗਈ ਹੈ ਤੇ ਉਦਣ ਇਹ ਦੋ ਤਿੰਨ ਮਹੀਨੇ ਹੋ ਗਏ ਬੋਲੀ ਨਹੀਂ ਪਤਾ ਨਾ ਪਤਾ ਨਾ
ਹਾਂ ਮੈਨੂੰ ਵੀ ਪਤਾ ਮੈਨੂੰ ਵੀ ਪਤਾ।
ਦੋ ਤਿੰਨ ਦੋ ਤਿੰਨ ਮਹੀਨੇ ਨਹੀਂ
ਇਹ ਇੰਨੀ ਲੜਾਕੀ ਹੈ ਬੁਲਾਉਂਦੀ ਨਹੀਂ ਕਿਸੇ ਨੂੰ
ਮੈਨੂੰ
ਪਤਾ ਨਹੀਂ ਪਤਾ
ਉਹ ਬੁਲਾ ਲੈਂਦੀ ਸੀ।
ਵੀ ਲੜਾਕੀ ਤੈਨੂੰ।
ਮੇਰੀ ਗੱਲ ਸੁਣ। ਤੈਨੂੰ ਤਾਂ ਚੱਜ ਹੈ ਨਾ ਵੱਡੀ ਚੱਜ ਵਾਲੀ ਆ ਗਈ ਇਹ।
ਹੈਗਾ ਹੀ ਆ ਫਿਰ ਆਹੋ ਹੈਗਾ ਹੀ ਆ ਫਿਰ। ਐਵੇਂ ਥੋੜੀ ਗੱਲ। ਕੱਟ ਕੇ ਦੱਸਾਂ ਸਾਗ ਕਿੱਦਾਂ ਕੱਟੀ ਦਾ
ਕੱਟ ਲੈ ਤੂੰ ਕੱਟ ਲੈ।
ਯਾਰ ਮੇਰੀ ਮੰਮੀ ਨੂੰ ਬੀ- ਬੀਬੀ ਨੂੰ ਜੀਣ ਕਿਉਂ ਨਹੀਂ ਦੇਣੇ ਤੁਸੀਂ? ਬੀਬੀ?
ਮੈਂ ਇਹਦੇ ਇਹ- ਇਹਦੇ ਰੋਅਬ ਥੱਲੇ ਨਹੀਂ ਗਈ ਮੈਂ। ਮੈਨੂੰ ਰੋਅਬ ਰਾਬ ਨਹੀਂ ਮੈਂ ਚੱਲਦੀ ਕਿਸੇ ਦਾ।
ਏਦਾਂ ਕੱਟੀ ਦਾ ਸਾਗ ਅੱਛਾ ਚੱਜ ਸਿੱਖ ਲੈ ਮੇਰੇ ਕੋਲੋਂ।
ਆਹ ਤਾਂ ਕੱਟ ਕੱਟ ਲੈ।
ਉਹ ਕਹਿੰਦੇ ਮੇਰੇ
ਲੋਕਾਂ ਦੀਆਂ ਸੱਸ ਲੋਕਾਂ ਦੀਆਂ ਸੱਸਾਂ ਦੇ ਨਹੀਂ ਲੋਕਾਂ ਦੀਆਂ ਸੱਸਾਂ ਚੱਜ ਅਹ, ਦੱਸਦੀਆਂ ਨੂੰਹਾਂ ਤੇ ਮੈਂ ਸਾਰੀ ਉਮਰ ਇਹ ਨਹੀਂ ਦੱਸਦੀ ਰਹੀ ਚੱਜ ਐਦਾਂ ਕੱਟੀ ਦਾ ਸਾਗ ਅੱਛਾ ਦੇਖਿਆ?
ਤੇ ਕਿਉਂ ਸਿੱਖਾ ਮੈਂ ਕੋ ਹੁਣ ਕੱਟਾ ਤੇ ਕੱਟੋ ਨਾ ਕੱਟੋ। ਇਹਨੂੰ ਦੱਸਿਆ ਬੱਲੇ ਬੱਲੇ। ਹੈਂ ਹਾਂ, ਤੂੰ ਕੱਟੀ ਜਾਵੇ ਮੈਨੂੰ। ਨਹੀਂ ਮੇਰੇ ਤੋਂ ਮੰਜੇ ਤੇ ਕੱਟ ਹੁੰਦਾ
ਆਹ ਦੇ ਐਦਾਂ ਕੱਟੀ ਦਾ ਸਾਗ।
ਬੀਬੀ ਮੈਂ ਬਲੌਗ ਖਤਮ ਕਰਨ ਲੱਗਾ ਤੁਹਾਡੀ ਲੜਾਈ ਕਦੇ ਨਹੀਂ ਖਤਮ ਹੋ ਸਕਦੀ
ਹਾਂ
ਹੈਂ
ਪਾਰੀ ਕਰ ਮੈਨੂੰ।
ਪਾਰੀ ਕੀ ਕਰਨੀ ਹੈ
ਅੱਜ ਅੱਜ ਮੇਰੀ ਗੱਲ ਸੁਣੋ ਸੱਚ ਚਾਉਣ ਵਾਲੇ ਨੂੰ ਗੱਲ ਦੱਸਾਂ ਮੈਂ।
ਹਾਂ
ਕਿੱਦਾਂ ਦਾ ਦੱਸਣ ਡਿਆ ਤੂੰ?
ਨਹੀਂ ਮੈਂ ਤੁਹਾਨੂੰ ਦੱਸਦਾ। ਅੱਜ ਆਪਣੀ ਬੀਬੀ ਨੂੰ ਮਨਪ੍ਰੀਤ ਨੇ ਵੀ ਆਉਣਾ ਜਸਮਨ ਵੀ ਜਿਹੜੇ ਆਪਾਂ ਲੈਣ ਜਾਣਾ ਨਾ ਮਨਪ੍ਰੀਤ ਤੇ ਜਸਮਨ ਨੂੰ ਬੀਬੀ ਨੂੰ ਵੀ ਨਾਲ ਲੈ ਕੇ ਜਾਣਾ ਆ ਮੰਮੀ ਨੂੰ ਵੀ ਨਾਲ ਲੈ ਕੇ ਜਾਣਾ। ਅੱਜ ਨਾ ਤੁਹਾਨੂੰ ਪਹਿਲਾਂ ਦੱਸ ਦਿੰਦੇ ਕੱਲ੍ਹ ਨੂੰ ਜਿਹੜਾ vlog ਆਊਗਾ ਨਾ ਬੀਬੀ ਨੂੰ ਅੱਜ ਆਪਾਂ ਕਿਤੇ ਯੂਨੀਕ ਜਿਹੀ ਜਗ੍ਹਾ ਤੇ ਖੜਾਂਗੇ। ਸੋ ਉੱਥੇ ਕੋਈ ਖਿਲਾ ਪਲਾ ਕੇ ਬਰਗਰ ਕਿੰਗ ਲੈ ਕੇ
ਦੇਖੋ ਅੱਜ ਵੀ ਕਿੰਨੇ ਵਜੇ
ਮੈਂ ਕੁਛ ਨਹੀਂ ਖਾਂਦੀ।
ਜਾਵਾਂਗੇ ਸਾਡੇ ਸਾਡੇ ਲਾਗੇ ਨਾ ਬਰਗਰ ਕਿੰਗ ਆ ਉੱਥੇ ਸ਼ਾਮ ਨੂੰ ਨਾ ਮੇਰਾ ਇਰਾਦਾ ਕਿ ਅੱਜ ਇਹਨਾਂ ਨੂੰ ਯਾਰ ਘੁਮਾ ਫਿਰਾ ਕੇ ਲਿਆਵਾਂ।
ਮੈਂ ਨਹੀਂ ਇਹੋ ਜਿਹਾ ਖਾਂਦੀ ਉਰਾ ਪਰ
ਸੋ ਦੌਲਤ ਆਈ ਹੋਈ ਹੈ। ਸਾਨੂੰ ਪਤਾ ਦਿਮਾਗ ਪਾਟ ਜਾਂਦੇ ਜੱਟਾਂ ਦੇ ਜਿੱਦਾਂ ਮਨਕੀਰਤ ਔਲਖ ਕਹਿੰਦਾ ਪਾਡੇ ਜੱਟ ਆ। ਬਸ ਉਦਾਂ ਦਾ ਹਿਸਾਬ ਕਿਤਾਬ ਆ ਜਾਣ ਫੇਰ ਨਹੀਂ ਟਿਕਦੇ ਜੇਬ ਦੇ ਵਿੱਚ। ਤੇ ਅੱਜ ਇਹਨਾਂ ਨੂੰ ਆਪਾਂ ਲੈ ਕੇ ਜਾਵਾਂਗੇ ਉੱਥੇ vlog ਬਣਾਵਾਂਗੇ। ਸੋ ਕੱਲ੍ਹ ਨੂੰ ਉਹ vlog ਮੂਹਰੇ ਤੁਹਾਡੇ ਪੇਸ਼ ਕਰਾਂਗੇ। ਜੇ ਤੁਸੀਂ ਚਾਹੁੰਦੇ ਹੋ ਵੀ ਉਹ vlog ਆਏ ਤੇ ਅੱਜ ਕਮੈਂਟਾਂ ਦੇ ਵਿੱਚ ਦੱਸ ਦਿਓ ਮੈਨੂੰ ਕਿ ਭਾਜੀ ਹਾਂ ਉਹ vlog ਸਾਨੂੰ ਚਾਹੀਦਾ ਆ। ਸੋ ਬੀਬੀ ਨੂੰ ਅੱਜ ਅਸੀਂ ਉੱਥੇ ਲੈ ਕੇ ਜਾਵਾਂਗੇ। ਸੋ ਵਧੀਆ ਵਧੀਆ ਕੋਈ ਚੀਜ਼ਾਂ ਖਵਾਵਾਂ ਪਿਆਵਾਂਗੇ। ਮੰਮੀ ਵੀ ਨਾਲ ਹੋਣਗੇ ਜਸਮਨ ਵੀ ਤੇ ਮਨਪ੍ਰੀਤ ਵੀ। ਜੇ ਮਨਪ੍ਰੀਤ ਦੀ ਮੰਮੀ ਵੀ ਹੋਵੇ ਉਹ ਵੀ ਨਾਲ ਹੀ ਹੋਣਗੇ ਤੇ ਅੱਜ ਜਾਵਾਂਗੇ ਠੀਕ ਹੈ ਜੀ।
ਇਹ ਕੋ ਇਹ ਕੋ ਮਿਲਿਆ ਕੀ ਗੱਲ
ਬੀਬੀ ਬਾਏ ਬਾਏ ਕਰਦੇ।
ਬਾਏ ਬਾਏ ਜੀ ਬਾਏ ਬਾਏ ਬਾਏ
ਸੋ ਆਪਣੇ ਚਾਹਣ ਵਾਲੇ ਨੂੰ ਕਹਿ ਦੇ ਕਿ ਲਵ you ਜਿਉਂਦੇ ਵਸਦੇ ਰਹੋ।
ਜਿਉਂਦੇ ਵਸਦੇ ਰਹੋ ਤੁਹਾਡੀ ਵੱਡੀ ਲੰਮੀ ਉਮਰ ਹੋਵੇ ਮਹਾਰਾਜ ਤੰਦਰੁਸਤ ਜਿਹੜੇ
ਜਿਹੜੇ ਮੈਨੂੰ ਪਿਆਰ ਕਰਦੇ ਆ।
ਪਹਿਲਾਂ ਮੇਰਾ ਸਾਗ ਦੱਸ ਕੱਟਿਆ
ਮੈਨੂੰ ਪਿਆਰ ਕਰਦੇ ਆ ਮਹਾਰਾਜ
ਤੇ ਮੇਰੀ ਮੰਮੀ ਨੂੰ ਵੀ ਲੋਕ ਬਹੁਤ ਪਿਆਰ ਕਰਦੇ ਸੋ ਸਾਡਾ ਬੜਾ ਵਧੀਆ ਪਰਿਵਾਰ ਆ।
ਨਹੀਂ ਆ ਸਾਗ ਦੱਸ
ਆਏ ਨੇ ਤੁਸੀਂ ਸ- ਨਹੀਂ
ਸਾਗ ਸਾਗ ਦੀ ਮੈਂ ਤੁਹਾਨੂੰ ਵੀਡੀਓ ਦਿਖਾਉਣ ਲੱਗਾ।
ਐਦਾਂ ਕੱਟੀਦਾ
ਹਾਂਜੀ।
ਤੁਸੀਂ ਸਮਝੋ ਨਾ ਵੀ ਖਰੇ ਸੱਚੀ ਲੜਦੀ ਹੈ ਸਾਡੇ ਪਿਆਰ ਦਾ ਉਹ ਗੱਲ ਹੈ
ਉਹ ਬੇਬੇ ਝੂਠ ਨਹੀਂ ਬੋਲਿਆ ਸੱਚਾਈ ਦੱਸੀ ਦੀ ਸੱਚੀ ਮੇਰੀ ਕੁੱਤੇ ਖਾਣੀ ਹੁੰਦੀ।
ਆਹ ਬੇਇੱਜ਼ਤੀ ਕਰ ਦਿੰਦੀ ਬੀਬੀ ਮੈਂ
ਫਿਰ ਮੈਂ ਤੇਰਾ
ਸੱਚੀ ਕੁੱਤੇ ਖਾਣੀ ਹੁੰਦੀ ਹਰ ਵੇਲੇ ਆ ਸਾਗ ਕੱਟਣਾ ਹੁੰਦਾ ਲੜਨਾ ਸਿੱਖਿਆ ਬਸ। ਇੱਧਰ ਦੇਖ ਆਹ ਦੇਖ ਇੱਧਰ ਸਾਗ ਕੱਟਿਆ ਮੈਂ
ਆ ਜਿਹੜਾ ਇਹਨੇ ਦੱਸਿਆ ਸਾਰਿਆਂ ਨੂੰ ਉਹ ਜੋ ਮਰਜ਼ੀ ਕਹਿੰਦੀ ਰਹੇ ਇਹਦੀ ਗੱਲ ਨਾ ਸੁਣਿਓ ਤੁਸੀਂ। ਇਹ ਸਭ ਝੂਠ ਬੋਲਦੀ ਆ।
ਇਹਦੀ ਸੁਣਿਓ ਕਪੱਤੀ
ਝੂਠ
ਬੀਬੀ ਨੂੰ ਟੈਨਸ਼ਨ
ਉਹਦੀ
ਬੋਲਦੀ ਮੈਂ ਮੈਂ ਠੀਕ ਆ ਆਪਣੇ ਹਾਂ
ਪੈ ਜਾਂਦੀ ਕਿ ਲੋਕੀ ਸੱਚੀ ਸਮਝ ਲੈਂਦੇ ਆ।
ਆ ਦੇਖਿਆ ਸਾਗ ਏਦਾਂ ਕੱਟੀ।
ਸੋ ਆ ਲਾਸਟ ਮੈਂ ਤੁਹਾਨੂੰ ਵੀਡੀਓ ਦਿਖਾ ਦਿੰਦਾ ਸਾਗ ਦੀ ਤੇ ਸਾਗ ਕੱਟ ਹੋ ਰਿਹਾ ਆ। ਜੋ ਮਰਜ਼ੀ ਕਹੋ ਪਰ ਬੋਲਿਓ ਨਾ ਹੁਣ ਮੈਨੂੰ ਗੱਲ ਕਰ ਲੈਣ ਦਿਓ ਦੋ ਕੁ ਮਿੰਟ। ਦੇਖੋ ਬੀਬੀ ਬੈਠੀ ਆ ਨਾਲ ਮੰਮੀ ਬੈਠੀ ਆ ਇਹਨਾਂ ਦਾ ਆਪਸ ਵਿੱਚ ਸੱਚੀ ਬੜਾ ਪਿਆਰ ਆ। ਜ਼ਿੰਦਗੀ ਇਹਨਾਂ ਦੀ ਵਧੀਆ ਨਿਕਲੀ ਆ।
ਮੈਂ ਨਹੀਂ ਕਹਿੰਦੀ ਆ ਫੜੇ ਨਾ ਫੋਟੋ
ਜੇ ਵਧੀਆ ਸੀਗੇ ਤੇ ਅੱਜ ਤੱਕ ਮੰਮੀ ਨੇ ਬੀ- ਬੀਬੀ ਨੇ ਵਧੀਆ ਸਮਾਂ ਕੱਢਿਆ ਹਨ।
ਮੈਂ ਨਹੀਂ ਕਹਿੰਦੀ ਮੈਂ ਨਾ ਕਰ ਨਾ ਪਿਆਰ ਕਰ
ਹਾਲ ਚੁੱਪ ਕਰਾ ਚੁੱਪ ਚੁੱਪ ਕਰਾ ਦਿੰਦੀ ਬੀਬੀ ਤੈਨੂੰ।
ਹੈਂ ਹਾਂ ਦੇਖੀ।
ਸੋ ਲਵ you ਸਾਰਿਆਂ ਨੂੰ ਤੇ ਫਿਲਹਾਲ ਸਾਗ ਬਣ ਰਹੇ ਸਿਆਲਾਂ ਦੇ ਦਿਨ ਆ। ਮਹਾਰਾਜ ਸੱਚੇ ਪਾਤਸ਼ਾਹ ਮਹੀਂ ਤੇ ਇਹੀ ਅਰਦਾਸ ਕਰਦੇ ਵੀ ਜਿੰਨੇ ਆਪਾਂ ਨੂੰ ਵੇਖਦੇ ਆ, ਜਿੰਨੇ ਆਪਣੇ ਮਤਲਬ ਪਰਿਵਾਰ ਆ ਪਿੰਡਾਂ ਦੇ ਵਿੱਚ, ਸਾਰੇ ਸੁੱਖੀ ਸ਼ਾਂਤੀ ਰਹਿਣ ਤੇ ਹਾਸਾ ਖੇਡਾ ਕਰਨ ਪਰਿਵਾਰਾਂ ਦੇ ਵਿੱਚ ਇੱਕ ਦੂਜੇ ਨਾਲ ਬੈਠਿਆ ਕਰੋ ਬਜ਼ੁਰਗਾਂ ਨਾਲ।
ਰਾਜੀ ਖੁਸ਼ੀ ਰਹਿਣ
ਤੇ ਜੇ ਹੁਣ ਇਹਦੇ ਲਾਗੇ ਬੈਠਾ ਨਾ ਮੈਂ ਜਾਂ ਮੰਮੀ ਨਾਲ ਬੈਠੇ ਤੇ ਇਹਦਾ ਵਿਚਾਰੀ ਦਾ ਦਿਲ ਅੱਧ- ਇਹ ਇਹ ਅੱਧੀ ਮਤਲਬ ਰਹਿ ਜਾਣੀ ਆ। ਸੋ ਇਹਦੇ ਨਾਲ ਆਪਾਂ ਬੈਠੀ ਦਾ ਹੈ ਤੇ ਭਾਵਾਂ ਚਲੋ ਚਲਾਕ ਹੀ ਆ ਘਰ ਦੇ ਵਿੱਚ ਸਾਡੇ।
ਦੇਖੋ
ਇਹਨੂੰ ਅਸੀਂ ਸਟੋਰ ਦੇ ਵਿੱਚ ਕਮਰਾ ਪਾ ਦੇਣਾ ਹੁਣ। ਇਹ ਸਟੋਰ 'ਚ ਮ- ਕਮਰਾ ਕੀ ਮਤਲਬ ਮੰਜਾ ਡਾ ਦੇਣਾ ਇਹਨੂੰ।
ਹਾਂ
ਅਸੀਂ ਇਹਨਾਂ ਹੁਣ ਕਮਰਾ ਨਹੀਂ ਇਹਨੂੰ ਦੇ ਸਕਦੇ।
ਚੱਲ ਓਏ ਲਿਆ ਕੱਪੜੇ ਵਾਲਿਆ
ਲਓ ਜੀ, ਪਟਾਕੇ ਚੱਲ ਪਿਆ। ਜਿੱਦਾਂ ਹੀ ਮੈਂ ਕਮਰੇ ਦੀ ਗੱਲ ਕੀਤੀ ਨਾ, ਪਟਾਕੇ ਚੱਲ ਪਏ। ਲੋਕਾਂ ਨੇ ਵੀ ਹਾਮੀ ਭਰਤੀ ਆ ਕਿ ਇਹਨੂੰ ਮੰਜਾ ਡਾ ਕੇ ਦਿੱਤਾ ਜਾਵੇ। ਸੋ ਇਹਦੇ ਨਾਲ vlog ਦੀ ਸਮਾਪਤੀ ਆ। ਲਵ you ਸਾਰਿਆਂ ਨੂੰ। ਪਟਾਕਾ ਚੱਲਿਆ, ਪਤਾ ਨਹੀਂ ਕਿਹੜੀ ਖੁਸ਼ੀ 'ਚ।
ਖੜੇ ਖੜੇ ਚੱਲ।
ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਲਓ ਜੀ।